ਪਹਿਲਾਂ ਤਾਂ ਇਹ ਗੱਲ ਕਹਿੰਦਾ, ਬੀਬੀ ਇੱਕ ਮਜਬੀ ਸਿੱਖਾਂ ਦਾ ਮੁੰਡਾ ਸੀ, ਰੰਗ ਪੱਕਾ ਕਾਲਾ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ।
ਬੀਬੀ ਜੀ ਨੇ ਗ੍ਰਹਿ ਮੰਤਰੀ ਬਣਾਇਆ ਉਹਨੂੰ, ਪੱਠੇ ਵੱਢਦਾ ਹੁੰਦਾ ਸੀ। ਤੂੰ ਪੱਠੇ ਵੱਢਦਾ, ਤੇਰੇ ਕਿਹੜੀਆਂ ਖੋਲੇ ਰੱਖੇ ਸੀ? ਪਹਿਲਾਂ ਤੂੰ ਦੱਸ, ਤੇਰੇ ਕਿਹੜੇ ਉਹਨੇ ਪੱਠੇ ਵੱਢੇ ਆ? ਮਜਬੀ ਸਿੱਖਾਂ ਦਾ ਮੁੰਡਾ, ਰੰਗ ਕਾਲਾ, ਤੈਨੂੰ ਕਿਸੇ ਨੇ ਰਗੜ ਕੇ ਫੋੜੇ ਤੇ ਲਾਉਣਾ ਜੇ ਤੂੰ ਗੋਰਾ ਤਾਂ? ਪਹਿਲਾਂ ਮੈਨੂੰ ਤੂੰ ਦੱਸ ਇਹ ਗੱਲ। ਰਾਜਾ ਵੜਿੰਗ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹੀ ਮਜਬੀ ਸਿੱਖਾਂ ਦੇ ਘਰਾਂ 'ਚ ਜਾ ਕੇ ਤੂੰ ਚੌਂਕੜੀਆਂ ਮਾਰ ਲੈਣਾ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰ ਮੈਲ ਆ, ਤੂੰ ਇਲੈਕਸ਼ਨਾਂ ਵੇਲੇ ਨਿਕਲਦਾ ਰਾਜਿਆ, ਤੈਨੂੰ ਕੋਈ ਟੱਕਰਿਆ ਨਹੀਂ ਗਾਲੇ। ਸੁਣੇ ਰਾਜਿਆ, ਅੱਜ ਮੈਂ ਗੱਲ ਬੜੀ ਠੋਕ ਕੇ ਕਹਿਣ ਲੱਗਿਆ। ਛੁਦਰਾ, ਤੂੰ ਵੀ ਛੁਦਰੀ ਆ ਸਾਡੇ ਨਾਲ ਦਾ, ਟੈਨਸ਼ਨ ਨਾ ਲੈ। ਜਿਹੜੇ ਅੱਜ ਸਾਡੇ ਰੰਗ ਪਰਖੀ ਜਾਂਦੇ ਆ, ਉਹ ਸਾਨੂੰ ਬੰਦ ਕਮਰਿਆਂ 'ਚ ਬਹਿ ਕੇ ਕੀ ਕਹਿੰਦੇ ਹੋਣਗੇ? ਤੇ ਰਾਜਿਆ, ਹੰਕਾਰ ਤੋਂ ਥੱਲੇ ਆ ਜਾ, ਹੁਣ ਤੇਰਾ ਅੰਤ ਆ ਗਿਆ। ਇਹ ਬੰਦਾ ਬਿਆਨਬਾਜ਼ੀਆਂ ਦੇ ਦਿੰਦਾ, ਜਾਂ ਤਾਂ ਇਹ ਕੋਈ ਤਗੜਾ ਮਾਲ ਖਾਂਦਾ ਜਿਹੜਾ ਨੂੰ ਪਤਾ ਨਹੀਂ ਲੱਗਦਾ। ਆਪਣੇ ਬਾਰਡਰ ਤੇ ਆਉਣਗੇ ਕੱਲ ਨੂੰ, ਇਹ ਰਾਏ ਸਿੱਖਾਂ ਦਾ ਮਜ਼ਾਕ ਬਣਾਉਣਗੇ, ਐਂ ਐਂ ਬੋਲਦਾ ਹੀ, ਐਂ ਐਂ ਕਰਦਾ ਹੀ। ਇਹਨਾਂ ਦੀ ਮਾਨਸਿਕਤਾ ਵੇਖ ਲਓ। ਅਖੇ ਕਾਂਗਰਸ ਨੇ ਉਹਨੂੰ ਗ੍ਰਹਿ ਮੰਤਰੀ ਬਣਾਤਾ, ਇਹ ਕਾਂਗਰਸ ਨੇ ਫਿਰ ਤੈਨੂੰ ਨਹੀਂ ਬਣਾਇਆ? ਆਹ ਵੇਖ ਲਓ ਮਜਬੀ ਸਿੱਖੋ, ਤੁਹਾਨੂੰ ਕਾਲੇ ਤੇ ਬੇਕਾਲੇ ਦੱਸਦਾ। ਇਹਦਾ ਭਾਂਡਾ ਗੋਲ ਕਰੋ ਉੱਥੋਂ ਜਿੱਥੋਂ ਆਉਂਦਾ ਐਕਟੀ। ਬਾਬਾ ਸਾਹਿਬ ਅੰਬੇਦਕਰ ਜੀ ਨਾ ਹੁੰਦੇ ਤਾਂ ਰਾਜੇ ਵਰਗਿਆਂ ਨੇ ਸਾਨੂੰ ਪੱਠਿਆਂ ਤੇ ਲਾਉਣਾ ਸੀ। ਤੇ ਮੈਂ ਰਾਜਾ ਵੜਿੰਗ ਤੈਨੂੰ ਕਹਿਣਾ, ਤੇਰੀ ਕੀ ਤੇਰੀ ਮੈਂ ਤੈਨੂੰ ਪੰਜਾਬੀ ਚਾਹਣਾ, ਜਾਂ ਤੂੰ ਆਜ਼ਾਦ ਇੱਕ ਪਾਸੇ ਤੂੰ ਲੜ, ਇੱਕ ਪਾਸੇ ਮੈਂ ਲੜਦਾ, ਤੇਰਾ ਮੰਜਾ ਗੋਲ ਨਾ ਕਰਤਾ ਤਾਂ। ਮੈਂ ਰਾਜੇ ਵੜਿੰਗ ਨੂੰ ਇੱਕ ਗੱਲ ਕਹੂੰਗਾ, ਤੂੰ ਤੇਰੇ ਬਾਪੂ ਨੂੰ ਚਿੱਠੀ ਨਹੀਂ ਪਾਈ ਸੀ ਕਿ ਪਾਪਾ ਤੂੰ ਆਹ ਮੰਮੀ ਨਾਲ ਵਿਆਹ ਕਰਾਈ ਤੇ ਵੀ ਮੈਂ ਜੱਟਾਂ ਦੇ ਘਰੇ ਪੈਦਾ ਹੋਣਾ? ਜੇਕਰ ਕੋਈ ਇਹੋ ਜਿਹੀ ਚਿੱਠੀ ਹੈਗੀ ਆ ਤਾਂ ਸਾਨੂੰ ਦੱਸ, ਅਸੀਂ ਵੀ ਚਿੱਠੀ ਲੈ ਲੈਨੇ ਆ। ਰਾਜੇ ਵੜਿੰਗ ਨੂੰ ਮੈਂ ਕੱਖ ਨਹੀਂ ਕਹਿੰਦਾ, ਮੈਂ ਕਹੂੰਗਾ ਮਜਬੀ ਸਿੱਖਾਂ ਨੂੰ, ਜੇ ਰਾਜੇ ਤੋਂ ਬਚ ਸਕਦੇ ਆ ਬਈ ਬਚ ਜੋ, ਇਹ ਤਾਂ ਕੱਲ ਨੂੰ ਸਾਡੀਆਂ ਧੀਆਂ ਭੈਣਾਂ ਦੇ ਮਜ਼ਾਕ ਵੀ ਉਡਾਉਂਦਾ ਹੋਊਗਾ। ਰਾਜਾ ਵੜਿੰਗ ਜੀ ਨੇ ਐਤਕੀਂ ਦੀਵਾਲੀ ਭੇਜੀ ਆ ਮੈਨੂੰ।
ਤੁਹਾਨੂੰ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਪਰ ਮੈਂ ਕਿਸੇ ਲੀਡਰ ਦਾ ਸਕਾ ਨਹੀਂ ਹੁੰਦਾ। ਹੁਣ ਜੇ ਇਹਦੇ ਜਵਾਕਾਂ ਨੂੰ, ਸਾਡੀਆਂ ਧੀਆਂ ਭੈਣਾਂ ਦੇ, ਸਾਡੇ ਬੱਚਿਆਂ ਦੇ ਰੰਗ ਕਾਲੇ ਇਹਨੇ ਕਹਿਤਾ ਨਾ, ਤੇ ਜੇ ਹੁਣ ਮੈਂ ਕਹਾਂ ਤੇ ਜਵਾਕਾਂ ਦਾ ਨੱਕ ਵੇਖੋ ਕਿੱਡਾ ਭਾਰਾ, ਫੇਰ ਉਹ ਮੁੰਡਾ ਵੇਖੋ ਇਹਦਾ ਗੋਲ ਮਟੋਲ ਜਾਂ ਕੀ ਉਹਦੀ ਸ਼ਕਲ ਆ।
ਕਾਂਗਰਸ ਤੋਂ ਰਾਜਾ ਵੜਿੰਗ ਦਾ ਇੱਕ ਵਿਵਾਦਿਕ ਬਿਆਨ ਆਉਂਦਾ, ਜਿੱਥੇ ਉਹ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਬੜਾ ਗਲਤ ਬੋਲਦੇ ਨੇ। ਉਹ ਕਹਿੰਦੇ ਨੇ ਕਿ ਮਜਬੀ ਸਿੱਖਾਂ ਦਾ ਮੁੰਡਾ ਹੈ, ਰੰਗ ਕਾਲਾ ਹੈ, ਪੱਠੇ ਵੱਢਦਾ ਰਿਹਾ। ਜਾਣੀ ਕਿ ਇਹ ਬਿਆਨ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਉਹ ਚਰਚਾ ਲਗਾਤਾਰ ਇਸ ਦੀ ਕਰ ਰਹੇ ਨੇ ਕਿ ਇਹ ਸ਼ਬਦ ਉਸ ਨੂੰ ਨਹੀਂ ਬੋਲਣੇ ਚਾਹੀਦੇ ਸੀ। ਔਰ ਇਸ ਪੂਰੇ ਵਿਸ਼ੇ ਤੇ ਅੱਜ ਸਾਡੇ ਨਾਲ ਵਿਸ਼ਵਦੀਪ ਮੌਜੂਦ ਆ, ਜੋ ਕਿ ਮਸ਼ਹੂਰ ਵਿਸ਼ਵਦੀਪ ਫਾਜ਼ਿਲਕਾ ਨਾਮ ਤੋਂ ਮਸ਼ਹੂਰ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਿਸ਼ਵਦੀਪ, ਮਸਲਾ ਬੜਾ ਭਖ ਗਿਆ, ਕਹਿੰਦੇ ਰਾਜੇ ਵੜਿੰਗ ਨੇ ਇਹੋ ਜਿਹੇ ਸ਼ਬਦ ਬੋਲਤੇ। ਕੁਝ ਲੋਕ ਇਹ ਵੀ ਟਿੱਪਣੀਆਂ ਕਰ ਰਹੇ ਨੇ ਵੀ ਸ਼ਾਇਦ ਰਾਜੇ ਵੜਿੰਗ ਨੂੰ ਪਤਾ ਹੀ ਨਹੀਂ ਵੀ ਉਹ ਮਹਾਨ ਹਸਤੀ ਹੈ ਕੌਣ, ਵੀ ਤੁਸੀਂ ਜਿਨ੍ਹਾਂ ਨੂੰ ਕਮੈਂਟ ਕਰ ਰਹੇ ਹੋ, ਇਸ ਤਰ੍ਹਾਂ ਦੀਆਂ ਵੀ ਲੋਕ ਟਿੱਪਣੀਆਂ ਕਰ ਰਹੇ ਨੇ। ਕੀ ਪੂਰਾ ਇਹ ਵਿਸ਼ਾ ਹੈਗਾ? ਕੌਣ ਨੇ ਸਰਦਾਰ ਬੂਟਾ ਸਿੰਘ ਜੀ, ਕੀ ਉਹਨਾਂ ਦੀ ਜਾਣਕਾਰੀ ਹੈਗੀ ਆ?
ਪਹਿਲਾਂ ਤਾਂ ਜਿੰਨੇ ਵੀ ਤੁਹਾਡੇ ਚੈਨਲ ਨੂੰ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਰਾਜਾ ਵੜਿੰਗ ਨੂੰ ਇਹ ਕਹਾਂ, ਯਾਰ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਜਿਹੜੇ ਤਾਂ ਤੁਹਾਡੇ ਮੰਤਰੀ ਬਣ ਜਾਣ ਉਂਝ ਹੀ ਮਾੜੇ ਮੋਟੇ ਪੰਜਾਬ ਦੇ ਵਿੱਚ, ਜਾਤ ਉਹਨਾਂ ਦੀ ਜੱਟ ਹੋਵੇ, ਤੁਸੀਂ ਐਂ ਕਰਦੇ ਫਿਰਦੇ ਰਹਿੰਦੇ ਆ, ਤੇ ਚਾਹੇ ਉਹ ਆਵਲਾ ਹੋਵੇ ਪੂੰਜੀਪਤੀ, ਜਦੋਂ ਤੁਸੀਂ ਉਹਨਾਂ ਦਾ ਪ੍ਰਚਾਰ ਕਰਦੇ ਆ ਉਦੋਂ ਵਾਹ ਵਾਹ ਕਰਦੇ ਆ। ਜੇ ਕੋਈ ਐਸਸੀ ਭਾਈਚਾਰਾ ਕੋਈ ਉਹਦਾ ਕੋਈ ਮੈਂ ਕਹਿੰਦਾ ਤਗੜੀ ਪੋਸਟ ਤੇ ਜਾਂਦਾ, ਤੁਸੀਂ ਉਹਨੂੰ ਪੱਠੇ ਵੱਢਣ ਵਾਲੇ ਮੰਨਦੇ ਆ। ਇਹ ਤੇਰੀ ਜਿਹੜੀ ਕਹਿ ਲਾ, ਮੈਂ ਪਹਿਲਾਂ ਮੈਨੂੰ ਗੱਲਾਂ ਦੇ ਜਵਾਬ ਦੇਣ ਦੇ। ਪਹਿਲਾਂ ਤਾਂ ਇਹ ਗੱਲ ਕਹਿੰਦਾ, ਬੀਬੀ ਇੱਕ ਮਜ਼੍ਹਬੀ ਸਿੱਖਾਂ ਦਾ ਮੁੰਡਾ ਸੀ, ਰੰਗ ਪੱਕਾ ਕਾਲਾ, ਤੇ ਬੀਬੀ ਜੀ ਨੇ ਗ੍ਰਹਿ ਮੰਤਰੀ ਬਣਾਇਆ ਉਹਨੂੰ, ਪੱਠੇ ਵੱਢਦਾ ਹੁੰਦਾ ਸੀ। ਤੂੰ ਪੱਠੇ ਵੱਢਦਾ, ਤੇਰੇ ਕਿਹੜੀਆਂ ਖੋਲੇ ਰੱਖੇ ਸੀ? ਪਹਿਲਾਂ ਤੂੰ ਦੱਸ, ਤੇਰੇ ਕਿਹੜੇ ਉਹਨੇ ਪੱਠੇ ਵੱਢੇ ਆ? ਪਹਿਲਾਂ ਮੈਂ ਇਹਨੂੰ ਯਾਦ ਕਰਾ ਦੇਵਾਂ, ਸਰਦਾਰ ਬੂਟਾ ਸਿੰਘ ਜੀ ਦੀ BA MA ਕੀਤੀ ਹੋਈ ਸੀ, ਮੰਤਰੀ ਬਣਦੇ ਸਮੇਂ ਉਹਨਾਂ ਨੇ PhD ਕੀਤੀ ਆ ਔਰ ਕਈ ਭਾਰਤ ਦੇ ਵਿਭਾਗਾਂ ਦੇ ਉਹ ਮੰਤਰੀ ਰਹਿ ਚੁੱਕੇ ਆ। 8 ਵਾਰੀ ਦੇ ਉਹ MP ਸੀਗੇ। ਤੂੰ ਆ ਤਾਂ ਇੱਕ ਵਾਰੀ ਬਣਿਆ ਇੱਥੇ, ਤੂੰ 8 ਵਾਰੀ ਬਣ ਕੇ ਵਿਖਾ ਖਾਂ। ਤੀਜੀ ਵਾਰੀ ਜਿੱਤੇ ਤੇ ਚੌਥੀ ਵਾਰੀ ਤੇਰੇ ਘਰ ਵਾਲੀ ਨੂੰ ਉਹ ਮਾਰਿਆ ਚਲਾ ਕੇ, ਅਗਲੇ ਨੇ ਕੁਰਸੀ ਤੋਂ ਬੈਠੀ ਰੋਈ ਜਾਂਦੀ ਸਾਡੇ ਤਰ੍ਹਾਂ। ਤਾਂ ਉਸ ਤੋਂ ਬਾਅਦ ਕਈ ਜੇ ਵਿਭਾਗਾਂ ਦੇ ਫਿਰ ਗ੍ਰਹਿ ਮੰਤਰੀ ਬਣੇ ਆ, ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਰਹੇ ਆ। ਤਾਂ ਇਹ ਸਰਦਾਰ ਸਾਹਿਬ ਇਹ ਬੋਲ ਰਹੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਰੰਗ ਕਾਲਾ, ਤੈਨੂੰ ਕਿਸੇ ਨੇ ਰਗੜ ਕੇ ਫੋੜੇ ਤੇ ਲਾਉਣਾ ਜੇ ਤੂੰ ਗੋਰਾ ਤਾਂ ਪਹਿਲਾਂ ਮੈਨੂੰ ਤੂੰ ਦੱਸ ਇਹ ਗੱਲ। ਇਹਨਾਂ ਦੀ ਮਾਨਸਿਕਤਾ ਵੇਖ ਲਓ, ਅਖੇ ਕਾਂਗਰਸ ਨੇ ਉਹਨੂੰ ਗ੍ਰਹਿ ਮੰਤਰੀ ਬਣਾਤਾ, ਇਹ ਕਾਂਗਰਸ ਨੇ ਫਿਰ ਤੈਨੂੰ ਨਹੀਂ ਬਣਾਇਆ। ਰਾਹੁਲ ਗਾਂਧੀ ਨਹੀਂ ਹਲੇ ਤੱਕ ਮੰਨ ਗਿਆ ਮੰਤਰੀ, ਉਹ ਕਿੰਨਾ ਚਿਰ ਹੋ ਗਿਆ ਉਹਨੂੰ ਬਣਾਇਆ ਕਿਹਨੇ? ਉਹਦੇ ਲੋਕਾਂ ਨੇ ਜਿਤਾਇਆ, ਲੋਕਾਂ ਨੇ ਬਣਾਇਆ ਉਹਨੂੰ। ਤੇ ਤੁਹਾਨੂੰ ਕਿੰਨੇ ਵਾਰੀ ਬਣਾਤਾ? ਉਹ ਜਿਹੜੇ ਗਿੱਦੜਬਾਹਾ ਚੋਂ ਲੜਦਾ ਉੱਥੇ ਮਜ਼੍ਹਬੀ ਸਿੱਖ ਆ, ਆਹ ਵੇਖ ਲਓ ਮਜ਼੍ਹਬੀ ਸਿੱਖੋ, ਤੁਹਾਨੂੰ ਕਾਲੇ ਤੇ ਬੇਕਾਲੇ ਦੱਸਦਾ। ਇਹਦਾ ਭਾਂਡਾ ਗੋਲ ਕਰੋ ਉੱਥੋਂ ਜਿੱਥੋਂ ਆਉਂਦਾ ਐਕਤੀ, ਇਹਦਾ ਭਾਂਡਾ ਗੋਲ ਕਰੋ। ਸਾਨੂੰ ਇਹ ਪੱਠੇ ਵੱਢਣ ਤੱਕ ਹੀ ਸੀਮਿਤ ਰੱਖਦੇ ਆ। ਅੱਜ ਬਹੁਤ ਸਾਰੇ ਡਾਕਟਰ ਲੱਗੇ ਹੋਏ ਆ, ਤਗੜੀਆਂ ਪੋਸਟਾਂ ਤੇ ਲੱਗੇ ਹੋਏ ਆ। ਅਸਲ ਵਿੱਚ ਇਹ ਇਕੱਲੇ ਰਾਜੇ ਵੜਿੰਗ ਦੀ ਸੋਚ ਨਹੀਂ ਗੀ ਬਾਈ ਜੀ, ਇਹ ਸਾਰੀ ਸੋਚ ਆ ਜਿਹੜੀ ਸਾਡੇ ਪੰਜਾਬ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਇਹਨਾਂ ਨਾਲ ਵਰਤੀ ਜਾਂਦੀ ਆ ਵੀ ਇਹ ਬੰਦੇ ਆ ਕਿਵੇਂ ਗਏ। ਰੰਗ ਕਾਲਾ ਪਹਿਲਾਂ ਪਤਾ ਕਰ, ਰੰਗ ਕਾਲਾ ਹੈ ਕਾਹਤੋਂ ਆ, ਕਿਹੜੀ ਗੱਲੋਂ ਰੰਗ ਕਾਲਾ? ਕਿਉਂਕਿ ਤੁਸੀਂ ਇਕੱਲੇ ਗਿੱਦੜਬਾਹਾ ਤੱਕ ਸੀਮਿਤ ਰਹੇ ਆ ਤੇ ਜਾਂ ਤੁਸੀਂ ਦਿੱਲੀ ਦੇ ਪੈਰੀ ਹੱਥ ਲਾਉਣ ਤੱਕ ਰਹੇ ਆ। ਤੁਸੀਂ ਕਿਵੇਂ ਦੱਸ ਸਕਦੇ ਆ ਵੀ ਰੰਗ ਕਾਲਾ ਸੀ? ਰੰਗ ਕਾਲੇ ਦਾ ਪਤਾ ਕਰੋ ਵੀ ਇਹ ਸਿਆਸੀ ਹੈ ਕੀ ਸੀ, ਇਹ ਕਿਉਂ ਕਾਲੇ ਸੀ, ਇਹਨਾਂ ਨੂੰ ਮੂਲ ਨਿਵਾਸੀ ਕਿਉਂ ਕਿਹਾ ਜਾਂਦਾ ਐਸਸੀ ਸਮਾਜ ਨੂੰ? ਪਹਿਲੇ ਪਤਾ ਕਰਨ, ਫਿਰ ਪਤਾ ਲੱਗੂ ਕਾਲਾ ਹੈ ਕੌਣ। ਸਭ ਤੋਂ ਪਹਿਲਾਂ ਇਸ ਭਾਰਤ ਦੀ ਧਰਤੀ ਤੇ ਆਇਆ ਕੌਣ ਸੀ, ਇਹ ਪਤਾ ਕਰੋ। ਇਹਨਾਂ ਦੀ ਮਾਨਸਿਕਤਾ ਇਹੋ ਜਿਹੀ ਆ, ਜਿਹੜੇ ਮਹਾਤਮਾ ਗਾਂਧੀ ਜੀ ਸੀਗੇ, ਗਾਂਧੀ ਜੀ ਉਹਨਾਂ ਨੂੰ ਵੀ ਐਂ ਚੱਲਦੇ ਸੀ, ਉਹ ਇਹਨਾਂ ਵਰਗੇ ਸੀ। ਉਹ ਕਹਿੰਦੇ ਸੀ ਐਸੀਆਂ ਦੀ ਵੋਟ ਹੀ ਨਹੀਂ ਬਣਨੀ ਚਾਹੀਦੀ। ਜਦੋਂ ਲੰਡਨ ਦੇ ਵਿੱਚ ਗੋਲ ਮੇਜ਼ ਕਾਨਫਰੰਸ ਸੀ, ਉਦੋਂ ਬਾਬਾ ਸਾਹਿਬ ਨੂੰ ਕਈ ਵਿਘਨ ਪਾਏ ਆ। ਮੈਂ ਨਹੀਂ ਕਹਿੰਦਾ, ਉਹਨਾਂ ਦੀ ਜੀਵਨੀ ਪੜ੍ਹ ਲਓ, ਉਹਦੇ ਵਿੱਚ ਲਿਖਿਆ ਹੋਇਆ। ਤੇ ਤਾਂ ਚਾਹੁੰਦੇ ਨਹੀਂ ਸੀ ਤੇ ਅੱਜ ਸੋਚਾਂ ਤੇ ਚੱਲੇ ਪਏ ਆ। ਬਾਬਾ ਸਾਹਿਬ ਅੰਬੇਦਕਰ ਜੀ ਨਾ ਹੁੰਦੇ ਤਾਂ ਰਾਜੇ ਵਰਗਿਆਂ ਨੇ ਸਾਨੂੰ ਪੱਠਿਆਂ ਤੇ ਲਾਉਣਾ ਸੀ। ਤੇ ਮੈਂ ਰਾਜਾ ਵੜਿੰਗ ਤੈਨੂੰ ਕਹਿਣਾ, ਤੇਰੀ ਕੀ ਤੇਰੀ ਤੇਰੀ ਮੈਂ ਤੈਨੂੰ ਪੰਜਾਬੀ ਚਾਹਣਾ, ਜਾਂ ਤੂੰ ਆਜ਼ਾਦ ਇੱਕ ਪਾਸੇ ਤੂੰ ਲੜ, ਇੱਕ ਪਾਸੇ ਮੈਂ ਲੜਦਾ, ਤੇਰਾ ਮੰਜਾ ਗੋਲ ਨਾ ਕਰਤਾ ਤਾਂ ਪਤਾ ਕੀ ਆ, ਕੱਲਾ ਕਾਂਗਰਸ ਦੇ ਪੰਜੇ ਤੇ ਫਿਰਦਾ ਤੂੰ, ਕਾਂਗਰਸ ਦੇ ਪੰਜੇ ਤੇ। ਤੇ ਸਾਡੇ ਨਾਲ ਆਹ ਸਿਸਟਮ ਹੋ ਰਹੇ ਆ ਵੀ ਕਾਲਾ ਰੰਗ, ਕਾਲਾ ਰੰਗ, ਕਾਲੇ ਦਾ ਕੀ ਮਤਲਬ ਆ ਇਹ ਮੈਨੂੰ ਦੱਸੋ। ਰੰਗ ਕਾਲਾ ਹੋਇਆ ਕਿਵੇਂ ਆ? ਪੱਠੇ ਵੱਢਦਾ ਸੀ ਦੱਸ। ਉਹ ਭਰਾਵਾ ਪਹਿਲਾਂ ਪਤਾ ਕਰੋ, ਤੁਸੀਂ ਇਹਨਾਂ ਲੋਕਾਂ ਨੂੰ ਪੱਠੇ ਵੱਢਣ ਤੇ ਰੱਖਿਆ ਹੋਇਆ। ਤੇ ਉਹਨਾਂ 'ਚ ਮਜ਼੍ਹਬੀ ਸਿੱਖਾਂ ਨੂੰ ਵੀ ਮੈਂ ਕਹਿੰਦਾ, ਜਿਹੜੇ ਅੱਜ ਇਹਦੀ ਪਾਰਟੀ 'ਚ ਬਹਿ ਕੇ ਮੂੰਹ ਦੇ ਵਿੱਚ ਲੱਡੂ ਪਾਈ ਬੈਠੇ ਆ, ਕਿਹੜੀ ਗੱਲੋਂ ਬਾਈ? ਰਾਜਾ ਵੜਿੰਗ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹੀ ਮਜ਼੍ਹਬੀ ਸਿੱਖਾਂ ਦੇ ਘਰਾਂ 'ਚ ਜਾ ਕੇ ਤੂੰ ਚੌਂਕੜੀਆਂ ਮਾਰ ਲੈਨਾ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ, ਤੇਰੇ ਅੰਦਰ ਮੈਲ ਆ। ਤੂੰ ਇਲੈਕਸ਼ਨਾਂ ਵੇਲੇ ਨਿਕਲਦਾ ਰਾਜਿਆ, ਤੈਨੂੰ ਕੋਈ ਟੱਕਰਿਆ ਨਹੀਂ ਗਾਲੇ। ਮੈਂ ਐਸਸੀ ਕਮਿਸ਼ਨਰ ਨੂੰ ਬੇਨਤੀ ਕਰਦਾ, ਸਖਤ ਤੋਂ ਸਖਤ ਇੱਥੇ ਕਾਰਵਾਈ ਹੋਣੀ ਚਾਹੀਦੀ ਆ। ਇਹ ਰਾਜੇ ਨੂੰ ਪਤਾ ਲੱਗ ਜੇ ਕਿ ਰਾਜਾ ਹੈ ਕੀ ਚੀਜ਼ ਆ। ਉਹ ਤੂੰ ਪੱਠੇ ਪੱਠਿਆਂ ਦੇ ਮਿਹਣੇ ਮਾਰਦਾ, ਤੇਰੇ ਵਰਗੀਆਂ ਸ਼ਕਲਾਂ ਜਿੰਨਾ ਚਿਰ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਹੈਗੀਆਂ, ਤੇਰੇ ਵਰਗੀਆਂ ਸ਼ਕਲਾਂ ਇਹਨਾਂ ਨੂੰ ਪੱਠੇ ਵੱਢਣ ਤੋਂ ਰੋਕ ਨਹੀਂ ਸਕਦੀਆਂ, ਕਿਉਂਕਿ ਤੁਸੀਂ ਰੋਜ਼ਗਾਰ ਦੇਣੇ ਸੀ। ਅੱਜ ਤੁਹਾਡੀ ਮਾਨਸਿਕਤਾ ਇਹ ਕਹਿੰਦੀ ਆ ਕਿ ਜਿਹੜਾ ਪੱਠੇ ਵੱਢਦਾ ਉਹਨੂੰ ਪੱਠੇ ਵੱਢਣ ਜੋਗਰਾ ਹੀ ਰੱਖਣਾ ਚਾਹੀਦਾ। ਮਜ਼੍ਹਬੀ ਸਿੱਖਾਂ ਦਾ ਮੁੰਡਾ ਰੰਗ ਕਾਲਾ, ਉਹਨੂੰ ਬਣਾਇਆ ਗ੍ਰਹਿ ਮੰਤਰੀ ਹੈ। ਰੰਗ ਕਾਲਾ ਤੇਰਾ ਗੋਰਾ, ਤੈਨੂੰ ਕਿਸੇ ਨੇ ਰਗੜ ਕੇ ਫੋੜੇ ਤੇ ਲਾਉਣਾ? ਮੈਂ ਉਹ ਸ਼ਬਦ ਵਰਤ ਨਹੀਂ ਰਿਹਾ ਜਿਹੜੇ ਵਰਤਣੇ ਚਾਹੀਦੇ ਆ। ਅਸੀਂ ਇੱਥੇ ਜਦੋਂ ਦੁਨੀਆ 'ਚ ਜਨਮ ਲਿਆ ਨਾ, ਸਾਨੂੰ ਕੋਈ ਪਤਾ ਨਹੀਂ ਸੀ। ਸੋਹਣੇ ਰਾਜਿਆ, ਅੱਜ ਮੈਂ ਗੱਲ ਬੜੀ ਠੋਕ ਕੇ ਕਹਿਣ ਲੱਗਿਆ। ਦੋ ਮੀਆਂ ਬੀਬੀ ਆਪਸ ਵਿੱਚ ਵਿਆਹ ਹੋਇਆ, ਉਹਨਾਂ ਦੇ ਸਬੰਧ ਬਣੇ, ਔਰ ਜਦੋਂ ਮੇਰੇ ਵਰਗਾ ਜਨਮ ਲੈਂਦਾ ਉਹਨੂੰ ਪਤਾ ਨਹੀਂ ਹੁੰਦਾ ਮੇਰੀ ਜਾਤ ਕੀ ਆ। ਨਾ ਬਾਈ ਜੀ, ਤੁਹਾਨੂੰ ਪਤਾ ਸੀ। ਜਦੋਂ ਤੂੰ ਜਨਮ ਲਿਆ ਨਾ, ਤੈਨੂੰ ਪਤਾ ਸੀ ਵੀ ਤੂੰ ਜਨਮ ਲਿਆ ਤੇ ਤੈਨੂੰ ਪਤਾ ਹੀ ਨਹੀਂ ਸੀ ਵੀ ਰਾਜਾ ਮੈਂ ਕਿ ਕੀ ਆ। ਤੇਰੇ ਪਿਓ ਦੀ ਪਹਿਚਾਨ ਚੱਕੀ ਫਿਰਦਾ ਤੂੰ। ਇਹ ਜਿੱਥੋਂ ਜਨਮ ਸਾਰੀ ਦੁਨੀਆ ਲੈਂਦੀ ਐ, ਐਸਸੀ ਬੀਸੀ ਜਨਰਲ ਸਾਰੇ ਉੱਥੋਂ ਹੀ ਜਨਮ ਲੈਂਦੇ ਆ। ਤੂੰ ਕੋਈ ਵੱਖਰਾ ਅੰਗੂਰਾਂ ਦੀ ਵੇਲ ਨਾਲ ਨਹੀਂ ਲੱਗਿਆ ਸੀ। ਤੇ ਜਾਤ ਪਾਤ ਇਹਨਾਂ ਚੋਂ ਬਾਹਰ ਉੱਠੋਗੇ ਤਾਂ ਕਿਤੇ ਜਾ ਕੇ ਦੇਸ਼ ਦੀ ਤਰੱਕੀ ਹੁੰਦੀ ਆ। ਤੇ ਤੇਰੇ ਵਰਗੇ ਸਾਨੂੰ ਕੀ ਜਾਣਦੇ ਆ?
ਕੀ ਜਾਣਦੇ ਆ ਤੇਰੇ ਵਰਗੇ ਛੁਦਰਾ? ਤੂੰ ਵੀ ਛੁਦਰੀ ਆ ਸਾਡੇ ਨਾਲ ਦਾ, ਟੈਨਸ਼ਨ ਨਾ ਲੈ। ਪਹਿਲਾਂ ਝਾਤੀ ਮਾਰ ਇਸ ਗੱਲ ਵੱਲ, ਤੈਨੂੰ ਸ਼ਰਮ ਆਉਣੀ ਚਾਹੀਦੀ ਆ ਜੇ ਬਿਆਨਬਾਜ਼ੀਆਂ ਕਰਦੇ ਨੂੰ। ਆਖੇ ਜੀ ਮੈਂ ਮਾਫੀ ਮੰਗਦਾ, ਮੈਂ ਆ ਬੋਲ ਕੇ ਤੇ ਕਿਉਂ ਤੇਰੀ ਮਾਫੀ ਦਾ ਅਸੀਂ ਕੀ ਕਰਗੇ? ਜਿਹੜਾ ਕਿਹੜਾ ਹੁੰਦਾ ਕਦੇ ਰੰਗ ਤੇ ਟਿੱਪਣੀ ਕਰਤੀ। ਜਿਹੜੇ ਅੱਜ ਸਾਡੇ ਰੰਗ ਪਰਖੀ ਜਾਂਦੇ ਆ, ਉਹ ਸਾਨੂੰ ਬੰਦ ਕਮਰਿਆਂ 'ਚ ਬਹਿ ਕੇ ਕੀ ਕਹਿੰਦੇ ਹੋਣਗੇ? ਤੁਸੀਂ ਇਹ ਦੱਸੋ, ਇਹ ਲੋਕ ਚਾਹੁਣਗੇ ਵੀ ਮਜ਼੍ਹਬੀ ਸਿੱਖਾਂ ਦੇ ਜਿਹੜੇ ਮੁੰਡੇ ਆ, ਜਿਹੜੇ ਐਸਸੀ ਸਮਾਜ ਚੋਂ ਚਾਹੇ ਕਿਸੇ ਜਾਤੀ ਦੇ ਆ, ਜਿਨ੍ਹਾਂ ਦੇ ਰੰਗ ਕਾਲੇ ਆ, ਇਹ ਉਹਨਾਂ ਨੂੰ ਛੇਤੀ ਸਰਪੰਚ ਨਹੀਂ ਬਣਾਉਣਗੇ। ਜੇਕਰ ਤੇਰੇ ਆ ਮਜ਼੍ਹਬੀ ਸਿੱਖਾਂ ਨਾਲ ਆ ਸਿਸਟਮ ਰਿਹਾ, ਤੂੰ ਆ ਸੋਚਦਾ, ਤਾਂ ਹੀ ਤਾਂ ਗਿੱਦੜਬਾਹਾ ਦੇ ਵਿੱਚ ਚਾਹੇ ਉਹ ਪਿੰਡ ਹੁਸਨਰ ਸੀ ਚਾਹੇ ਕੋਈ ਸੀ, ਉੱਥੇ ਅੱਤਿਆਚਾਰ ਹੁੰਦੇ ਰਹੇ ਆ। ਗੋਲੀਆਂ ਕਈ ਥਾਵਾਂ ਤੇ ਚੱਲਦੀਆਂ ਸੁਣੀਆਂ ਸੀਗੀਆਂ 2019-20 ਦੇ ਵਿੱਚ ਜੋ ਤੇਰੀ ਸਰਕਾਰ ਸੀ। ਤੇ ਰਾਜਿਆ ਹੰਕਾਰ ਤੋਂ ਥੱਲੇ ਆ ਜਾ, ਹੁਣ ਤੇਰਾ ਅੰਤ ਆ ਗਿਆ, ਇਹ ਯਾਦ ਰੱਖ ਲਾ, ਇਹ ਤੇਰਾ ਅੰਤ ਆ ਗਿਆ। ਲੋਕ ਕਹਿੰਦੇ ਸੀ ਕਿ ਮੁੱਖ ਮੰਤਰੀ ਬਣਨਾ ਚਾਹੀਦਾ, ਤੂੰ ਅੱਜ ਮਜ਼੍ਹਬੀ ਸਿੱਖਾਂ ਦਾ ਤਾਂ ਇੱਕ ਮੁੰਡਾ ਗ੍ਰਹਿ ਮੰਤਰੀ ਬਣਾਇਆ ਤੇਰੀ ਕਾਂਗਰਸ ਨੇ। ਕਾਂਗਰਸ ਦੀ ਕੀ ਮਜਾਲ ਆ ਬਣਾ ਦੇ, ਜਿਤਾਇਆ ਸੀ ਤਾਂ ਬਣਿਆ। ਹੁਣ ਤੂੰ ਇੱਕ ਗੱਲ ਦੱਸ, ਕੈਪਟਨ ਅਮਰਿੰਦਰ ਸਿੰਘ ਤੇਰਾ ਉਹ ਮੁੱਖ ਮੰਤਰੀ ਬਣਾਇਆ, ਕਿੰਨਾਂ ਨੇ ਬਣਾਇਆ? ਇਹਨਾਂ ਲੋਕਾਂ ਨੇ ਬਣਾਇਆ। ਤੂੰ 3 ਵਾਰੀ ਦਾ ਐਮਐਲਏ ਜਿੱਤਿਆ, ਕਿੰਨਾ ਲੋਕਾਂ ਨੇ ਤੈਨੂੰ ਵੋਟਾਂ ਪਾਈਆਂ? ਇਹਨਾਂ ਲੋਕਾਂ ਨੇ, ਜਿਹੜੇ ਕਾਲੇ ਤੇ ਬੇਕਾਲੇ ਦੱਸਦਾ। ਅੱਜ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਕਾਲੇ ਤੇ ਬੇਕਾਲੇ ਕਿਹੜੀ ਗੱਲ ਦਾ? ਸਾਨੂੰ ਪੱਠੇ ਵੱਢਣ ਤੱਕ ਹੀ ਰੱਖ ਲਿਆ ਇਹਨਾਂ ਨੇ। ਇਹ ਲੋਕ ਵੀਰਾ ਜੀ ਸਾਡੀ ਤਰੱਕੀ ਨਹੀਂ ਭਾਲਦੇ।
ਇੱਕ ਇੰਟਰਵਿਊ 'ਚ ਕਿਸੇ ਨੇ ਪੁੱਛਿਆ ਸੀ, ਕਹਿੰਦੇ ਵੀ ਤੁਹਾਡੇ ਹੀ ਕੈਪਟਨ ਅਮਰਿੰਦਰ ਸਿੰਘ ਨੇ, ਤੇ ਇਹਨਾਂ ਨੇ ਤਾਂ ਉੱਥੇ ਵੀ ਕਹਿਤਾ ਸੀ ਮੇਰਾ ਨਹੀਂ ਅਮਰਿੰਦਰ। ਇਹੋ ਜਿਹਾ ਕੋਈ ਬਿਆਨ ਮੈਂ ਸੁਣ ਰਿਹਾ ਸੀ, ਇਹ ਵੀ ਬਿਆਨ ਇਹਨਾਂ ਦਾ ਆਇਆ ਸੀ।
ਇਹ ਅਸਲ ਦੇ ਵਿੱਚ ਕੀ ਚੱਕਰ ਆ, ਇਹ ਬੰਦਾ ਬਿਆਨਬਾਜ਼ੀਆਂ ਦੇ ਦਿੰਦਾ, ਜਾਂ ਤਾਂ ਇਹ ਕੋਈ ਤਗੜਾ ਮਾਲ ਖਾਂਦਾ ਜਿਹੜਾ ਨੂੰ ਪਤਾ ਨਹੀਂ ਲੱਗਦਾ। ਇਹ ਤੇਰੀ ਨਿੱਕੀ ਜੀ ਛੋਟੀ ਜੀ ਕੁੜੀ ਸੀਗੀ 14 15 ਸਾਲਾਂ ਦੀ, ਗਿੱਦੜਬਾਹਾ ਦੇ ਵਿੱਚ ਇਹਨੇ ਵਾੜਤੀ। ਚਲੋ ਜੀ ਵੜ ਗਏ, ਚਲੋ ਜੀ ਕਰਤਾ ਜੀ, ਲਾਲਾ ਲਾਲਾ ਹੋ ਗਈ ਜੀ। ਕਹਿਣ ਤੋਂ ਭਾਵ ਗਿੱਦੜਬਾਹਾ ਵਾਲਿਆਂ ਨੂੰ ਵਿਖਾਤਾ ਭਾਈ। ਪਹਿਲਾਂ ਇਹਨਾਂ ਨੇ ਆਪਦੇ ਘਰ ਵਾਲੀ ਤੋਂ ਪ੍ਰਚਾਰ ਕਰਾਇਆ, ਫਿਰ ਬੇਟੀ ਤੋਂ। ਅੱਜ ਕੱਲ੍ਹ ਬੇਟਾ ਵੀ ਦੀਵਾਲੀ ਦੀਆਂ ਵਧਾਈਆਂ ਦਿੰਦਾ ਔਰ ਬੇਟੀ ਵੀ ਦੀਵਾਲੀ ਦੀਆਂ ਵਧਾਈਆਂ ਦਿੰਦੀਆਂ। ਇਹ ਸਾਨੂੰ ਵਿਖਾ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਵੀ ਤੁਹਾਡੇ ਤੋਂ ਵੋਟਾਂ ਮੰਗਣੀਆਂ। ਜੇ ਇਹਦੀ ਘਰ ਵਾਲੀ ਦੀ ਉਮਰ ਸੀ ਤਾਂ ਇਹਨਾਂ ਨੇ ਐਮਐਲਏ ਦੀ ਟਿਕਟ ਮੰਗੀ, ਜੇ ਜਵਾਕਾਂ ਦੀ ਹੁੰਦੀ ਤਾਂ ਇਹਨੇ ਜਵਾਕਾਂ ਦੀ ਵੀ ਟਿਕਟ ਮੰਗਣੀ ਸੀ, 25 ਸਾਲ ਪੂਰੀ ਹੁੰਦੀ ਤਾਂ। ਇਹ ਲੋਕ ਸਾਡੇ ਤੇ ਰਾਜ ਕਰ ਰਹੇ ਆ, ਸਾਡੇ ਲੋਕਾਂ ਤੇ ਰਾਜ ਕਰ ਰਹੇ ਆ। ਇਹ ਲੋਕ ਕਿੱਥੇ ਇਹਨਾਂ ਨੂੰ ਉਹ ਕਰ ਦੇਣਗੇ? ਕੱਲ੍ਹ ਨੂੰ ਕਾਨੂੰਨ ਕਿੱਥੇ ਇਹਨਾਂ ਦੇ ਚੰਗੇ ਬਣਾ ਦੇਣਗੇ? ਜੇ ਅੱਜ ਮਜ਼੍ਹਬੀ ਸਿੱਖ, ਚਾਹੇ ਉਹ ਐਸਸੀ ਆ ਕੋਈ, ਚਾਹੇ ਬੀਸੀ ਆ, ਇਹਨਾਂ ਲੋਕਾਂ ਕੋਲੋਂ ਤਰੱਕੀ ਭਾਲਦੇ ਆ, ਉਹ ਕਦੇ ਵੀ ਤਰੱਕੀ ਨਹੀਂ ਮਿਲ ਸਕਦੀ, ਕਿਉਂਕਿ ਜਿਹੜੇ ਬੰਦਿਆਂ ਨੂੰ ਤੁਸੀਂ ਵੋਟਾਂ ਪਾਉਣੀਆਂ, ਇਹ ਤੁਹਾਨੂੰ ਕਾਲੇ ਤੇ ਬੇਕਾਲੇ ਦੱਸਦੇ ਆ। ਇੱਕ ਵਾਰੀ ਇੱਥੇ ਤੁਸੀਂ ਲਾ ਲਓ ਆਪਣੇ ਬਾਰਡਰ ਤੇ ਆਉਣਗੇ, ਕੱਲ ਨੂੰ ਇਹ ਰਾਏ ਸਿੱਖਾਂ ਦਾ ਮਜ਼ਾਕ ਬਣਾਉਣਗੇ, ਐਂ ਐਂ ਬੋਲਦਾ ਹੀ, ਐਂ ਐਂ ਕਰਦਾ ਹੀ।
ਆ ਬਣੀ ਤਾਂ ਅਸੀਂ ਪਿੱਛੇ ਜੇ ਗੱਲ ਕਹਿੰਦੇ ਵੀ ਪਤਾ ਲੈਣ ਆਏ ਸੀਗੇ ਫਿਰੋਜ਼ਪੁਰ ਦੇ ਪਿੰਡਾਂ 'ਚ, ਤੇ ਉਦੋਂ ਬਾਅਦ ਪਕੌੜੇ ਖਾਂਦਿਆਂ ਦੀ ਇੱਕ ਫੋਟੋ ਵਾਇਰਲ ਹੋ ਗਈ। ਕਹਿੰਦੇ ਵੀ ਉੱਥੇ ਰੋਕੇ ਗਏ ਵੀ ਦੁੱਖ ਸਾਂਝਾ ਕੀਤਾ ਵੀ ਸਾਨੂੰ ਦੁੱਖ ਬੜਾ, ਤੇ ਕਹਿੰਦੇ 10 ਮਿੰਟ ਬਾਅਦ ਹੀ ਕਿਸੇ ਹੋਟਲ 'ਚ ਬਹਿ ਕੇ ਪਕੌੜੇ ਤੇ ਉੱਥੇ ਮੇਜ਼ ਪੂਰਾ ਭਰਿਆ ਹੋਇਆ ਸੀ। ਉਹ ਫੋਟੋ ਬੜੀ ਵਾਇਰਲ ਹੋਈ, ਲੋਕਾਂ ਨੇ ਬੜੇ ਤੰਜ ਕੱਸੇ ਉਹਦੇ ਤੇ।
ਚਲੋ ਪਕੌੜੇ ਖਾਂਦੇ ਆ, ਉਹ ਖਾਈ ਜਾਣੇ, ਔਰ ਜੇਕਰ ਕੋਈ ਲੋਕ ਚਾਹਣ ਵੀ ਇਹ ਰੋਣ ਆ ਕੇ ਉਹ ਰੋ ਵੀ ਲੈਣਗੇ, ਜੇ ਕੋਈ ਕਵੇ ਇਹ ਹੱਸ ਲੈਣੇ, ਹੱਸ ਵੀ ਲੈਣਗੇ, ਕਿਉਂਕਿ ਜਿੰਨੇ ਵੀ ਰਾਜਨੀਤਿਕ ਲੀਡਰ ਹੁੰਦੇ ਆ ਭਾਈ, ਇਹ ਗਿਰਗਿਟ ਹੁੰਦੇ ਆ, ਇਹਨਾਂ ਦਾ ਦਿਮਾਗ ਇਦਾਂ ਦਾ ਬਣ ਜਾਂਦਾ। ਇਹਨਾਂ ਨੂੰ ਦੁੱਖ ਵੀ ਹੁੰਦਾ, ਖੁਸ਼ੀ ਵੀ ਹੁੰਦੀ। ਅਸਲ 'ਚ ਇਹਨਾਂ ਦਾ ਦਿਨ ਹੀ ਇਸ ਤਰ੍ਹਾਂ ਦਾ ਲੰਘਦਾ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅੱਜ ਅਸੀਂ ਕਰਨਾ ਕੀ ਆ। ਤਾਂ ਇਹ ਜਿਹੜੀ ਗੱਲ ਆ, ਬਾਰਡਰ ਤੇ ਜਦੋਂ ਆਏ ਆ, ਜਿਹੜੇ ਇਹਨਾਂ ਨੇ ਪਕੌੜੇ ਖਾਦੇ, ਉਹ ਇਹਨਾਂ ਦੇ ਖਾਣੇ ਸੀ ਜੋ ਹੋਟਲ 'ਚ ਬਹਿ ਗਏ। ਪਰ ਰੌਲਾ ਇੱਥੇ ਇਹ ਗੱਲ ਦਾ, ਕਿਸੇ ਜਾਤੀ ਦਾ ਮਜ਼ਾਕ ਬਣਾਉਣਾ। ਤਾਂ ਮੈਂ ਰਾਜੇ ਵੜਿੰਗ ਨੂੰ ਇੱਕ ਗੱਲ ਕਹੂੰਗਾ, ਤੂੰ ਤੇਰੇ ਬਾਪੂ ਨੂੰ ਚਿੱਠੀ ਨਹੀਂ ਪਾਈ ਸੀ ਕਿ ਪਾਪਾ ਤੂੰ ਆਹ ਮੰਮੀ ਨਾਲ ਵਿਆਹ ਕਰਾਈ ਤੇ ਵੀ ਮੈਂ ਜੱਟਾਂ ਦੇ ਘਰੇ ਪੈਦਾ ਹੋਣਾ? ਜੇਕਰ ਕੋਈ ਇਹੋ ਜਿਹੀ ਚਿੱਠੀ ਹੈਗੀ ਆ ਤਾਂ ਸਾਨੂੰ ਦੱਸ, ਅਸੀਂ ਵੀ ਚਿੱਠੀ ਲੈ ਲੈਨੇ ਆ। ਇਹ ਬੰਦੇ ਬੰਦ ਕਮਰਿਆਂ 'ਚ ਸਾਨੂੰ ਬਹੁਤ ਕੁਝ ਬੋਲਦੇ ਹੋਣੇ ਆ, ਜਿਹੜੇ ਮਾਈਕਾਂ ਤੇ ਆ ਕੇ ਸਾਨੂੰ ਆਹ ਕੁਝ ਬੋਲਦੇ ਆ। ਮੈਂ ਫਿਰ ਤੋਂ ਕਹਿਣਾ, ਸਰਦਾਰ ਬੂਟਾ ਸਿੰਘ ਜੀ ਬਾਰੇ ਪਤਾ ਕਰੋ, MA, BA, PhD ਕੀਤੀ ਵਾਲੇ ਵਿਅਕਤੀ ਸੀ, ਵੱਖ-ਵੱਖ ਵਿਭਾਗਾਂ ਦੇ ਮੰਤਰੀ ਰਹੇ ਆ, 8 ਵਾਰ ਦੇ ਮੈਨੂੰ ਸੁਣਿਆ ਵੀ ਉਹ MP ਰਹੇ ਆ, ਮੰਤਰੀ ਕਈ ਵਿਭਾਗਾਂ ਦੇ ਰਹਿ ਗਏ, ਫਿਰ ਅਨੁਸੂਚਿਤ ਜਾਤੀ ਦੇ ਕਮਿਸ਼ਨਰ ਦੇ ਚੇਅਰਮੈਨ ਰਹੇ ਆ। ਹਲੇ ਤੂੰ ਦੱਸ ਵੀ ਕੀ ਭਾਲਦਾ? ਤੂੰ ਚੇਅਰਮੈਨ ਦੀ ਗੱਲ ਕਰਦਾ, 3 ਮਹੀਨੇ ਤੂੰ ਮੰਤਰੀ ਰਹਿ ਕੇ ਆਪਦੀ ਔਕਾਤ ਭੁੱਲ ਗਿਆ। ਮੈਂ ਰਾਜੇ ਵੜਿੰਗ ਨੂੰ ਇੱਕ ਗੱਲ ਕਹੂੰਗਾ, ਰਾਜੇ ਵੜਿੰਗ ਨੂੰ ਮੈਂ ਕੱਖ ਨਹੀਂ ਕਹਿੰਦਾ, ਮੈਂ ਕਹੂੰਗਾ ਮਜ਼੍ਹਬੀ ਸਿੱਖਾਂ ਨੂੰ, ਜੇ ਰਾਜੇ ਤੋਂ ਬਚ ਸਕਦੇ ਆ ਬਈ ਬਚ ਜੋ, ਤੁਹਾਡੇ ਰੰਗ ਦਾ ਮਜ਼ਾਕ ਉਡਾਊਗਾ। ਇਹ ਤਾਂ ਕੱਲ ਨੂੰ ਸਾਡੀਆਂ ਧੀਆਂ ਭੈਣਾਂ ਦੇ ਮਜ਼ਾਕ ਵੀ ਉਡਾਉਂਦਾ ਹੋਊਗਾ, ਇਹ ਤਾਂ ਸਾਡੇ ਬੜੇ ਸਾਰੇ ਮਜ਼ਾਕ ਉਡਾਉਂਦਾ ਹੋਣਾ, ਅਸੀਂ ਜਾਵਾਂਗੇ ਕਿੱਧਰ? ਜਦੋਂ ਬਾਈ ਜੀ ਰਾਜਨੀਤਿਕ ਜਿਹੜਾ ਢਾਂਚਾ ਹੁੰਦਾ, ਉਹ ਇੱਕ ਬੋਤਲ ਦਾ ਢੱਕਣ ਹੁੰਦਾ। ਜੇ ਕਿਸੇ ਨਾਲ ਜਾਤੀ ਗੱਲ ਹੋ ਗਈ, ਚਾਹੇ ਕਿਸੇ ਨਾਲ ਧਾਰਮਿਕ ਗੱਲ ਹੋ ਗਈ, ਉਹ ਅਗਲਾ ਰਾਜਨੀਤਿਕ ਲੀਡਰ ਨੂੰ ਕਹਿੰਦਾ, ਰਾਜਨੀਤਿਕ ਲੀਡਰ ਨੂੰ ਕਹਿੰਦਾ, ਤੇ ਰਾਜਨੀਤਿਕ ਲੀਡਰ ਦੀ ਮਾਨਸਿਕਤਾ ਹੀ ਇਹੋ ਜਿਹੀ ਆ। ਹੁਣ ਚੰਨੀ ਮੁੱਖ ਮੰਤਰੀ ਕਿਉਂ ਨਹੀਂ ਲੱਗਣ ਦਿੰਦੇ?
ਮੈਂ ਸਵਾਲ ਹੀ ਕਰਨ ਲੱਗਾ ਸੀ ਵੀ ਬਿਆਨ ਨਹੀਂ ਆਇਆ ਕਿਸੇ ਦਾ, ਨਾ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ, ਨਾ ਕਿਸੇ ਹੋਰ ਦਾ ਬਿਆਨ ਆਇਆ। ਇਸ ਤੋਂ ਬਾਅਦ ਬਿਆਨ ਆਉਣਾ ਚਾਹੀਦਾ ਸੀਗਾ, ਕਿਉਂਕਿ ਐਸਸੀ ਭਾਈਚਾਰੇ ਚੋਂ ਆਪਣੇ ਚਰਨਜੀਤ ਸਿੰਘ ਚੰਨੀ ਵੀ ਰਹੇ ਨੇ ਮੁੱਖ ਮੰਤਰੀ, ਹੋਰ ਵੀ ਬਹੁਤ ਸਾਰੇ ਮੰਤਰੀ ਰਹੇ ਨੇ, ਐਮਐਲਏ ਰਹੇ ਨੇ, ਉਹਨਾਂ ਦਾ ਕੋਈ ਬਿਆਨ ਨਹੀਂ ਆਇਆ।
ਚਰਨਜੀਤ ਚੰਨੀ ਜੀ ਨਾਲ ਮੇਰੀ 2023 ਤੋਂ ਗੁੱਡਵਿਲ ਆ। ਰਾਜਾ ਵੜਿੰਗ ਜੀ ਨੇ ਐਤਕੀਂ ਦੀਵਾਲੀ ਭੇਜੀ ਆ ਮੈਨੂੰ।
ਤੁਹਾਨੂੰ?
ਹਾਂਜੀ, ਮੈਂ ਤੁਹਾਨੂੰ ਦੱਸਦਾ, ਪਰ ਮੈਂ ਕਿਸੇ ਲੀਡਰ ਦਾ ਸਕਾ ਨਹੀਂ ਹੁੰਦਾ।
ਪਰ ਮੈਂ ਇੱਥੇ ਰਾਜੇ ਵੜਿੰਗ ਨੂੰ ਜਿਹੜੀ ਗੱਲ ਕਹਿਣੀ ਪਈ ਸੀ ਉਹ ਕਹਿਤੀ ਆ। ਇੱਥੇ ਚਰਨਜੀਤ ਸਿੰਘ ਚੰਨੀ ਜੀ ਨੂੰ ਜਿਹੜੀ ਗੱਲ ਕਹਿਣੀ ਬਣਦੀ ਹੈ ਮੈਂ ਉਹ ਵੀ ਕਹਿ ਦਿੰਨਾ, ਭਾਵੇਂ ਸਾਡੀ ਗੁੱਡਵਿਲ ਆ ਚਾਹੇ ਕੁਛ ਆ, ਇਹ ਤੁਸੀਂ ਜਿਹੜੀ ਕਲਿੱਪ ਆ ਉਹ ਵੱਖਰੀ ਲਾਓ ਜੇ। ਤੁਹਾਡੇ ਸਾਹਮਣੇ ਰਾਜੇ ਵੜਿੰਗ ਨੇ ਮਜ਼੍ਹਬੀ ਸਿੱਖਾਂ ਨੂੰ ਕੀ ਕਿਹਾ ਉਹ ਤੁਹਾਨੂੰ ਵੀ ਪਤਾ, ਤੁਹਾਡੇ ਹੋਰ ਵੀ ਕਾਂਗਰਸੀਆਂ ਨੂੰ ਪਤਾ। ਔਰ ਜਿਹੜੇ ਕਾਂਗਰਸੀ ਚੁੱਪ ਕਰਕੇ ਬੈਠੇ ਆ, ਚਾਹੇ ਬਾਜਵੇ ਵਰਗੇ ਚਾਹੇ ਸੁੱਖੀ ਰੰਧਾਵੇ ਵਰਗੇ, ਜਾਂ ਤਾਂ ਮਿੱਤਰ ਪਿਆਰੋ ਆਪਦੇ ਪਿਓ ਦੇ ਵਜੋਂ ਵਾਕਈ ਅਸੀਂ ਜੱਟ ਦੇ ਆ, ਤਾਂ ਫਿਰ ਮਿੱਤਰ ਪਿਆਰੋ ਹੁਣ ਵੋਟ ਨਾ ਮੰਗੋ ਜੇ ਮਜ਼੍ਹਬੀਆਂ ਤੋਂ, ਜਾਂ ਕਹੋ ਇਹਨਾਂ ਨੂੰ। ਤਾਂ ਉਸ ਤੋਂ ਬਾਅਦ ਮੈਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਕਹਿਣਾ, ਪੰਜਾਬ ਦੇ ਜਿਹੜੇ ਐਸਸੀ ਲੋਕ ਆ, ਜਨਰਲ ਲੋਕ ਆ, ਤੁਹਾਡੀ ਸਪੋਰਟ ਕਰਦੇ ਆ ਕਿਉਂਕਿ ਤੁਹਾਡੀ ਸੋਚ ਚੰਗੀ ਮੰਨਦੇ ਆ, ਉਹ ਬਾਕੀ ਬਾਅਦ ਦੀ ਗੱਲ ਆ। ਪਰ ਜੇਕਰ ਮਜ਼੍ਹਬੀ ਸਿੱਖਾਂ ਨਾਲ ਤੁਸੀਂ ਵੀ ਕੱਲ੍ਹ ਨੂੰ ਇਹੋ ਜਿਹੀ ਕਰਨੀ ਆ ਤਾਂ ਤੁਸੀਂ ਅੱਜ ਹੀ ਇੱਕ ਬਿਆਨ ਦੇ ਦਿਓ, ਤਾਂ ਕੱਲ੍ਹ ਨੂੰ ਮਜ਼੍ਹਬੀ ਸਿੱਖ ਕੌਮ ਆ ਜਿਹੜੀ ਉਹ ਤੁਹਾਡੇ ਮਗਰ ਸੋਚ ਕੇ ਤੁਰੂਗੀ। ਅੱਜ ਮੈਂ ਗੱਲ ਕਹਿ ਦਿੰਦਾ, ਇਹ ਸੁਣ ਲੈਣ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜੇਕਰ ਤੁਸੀਂ ਮਜ਼੍ਹਬੀ ਸਿੱਖਾਂ ਦੇ ਬੱਚਿਆਂ ਨੂੰ ਵਾਕਈ ਅੱਗੇ ਲੈ ਕੇ ਚੱਲੋਗੇ, ਆਪਦੀ ਕੌਮ ਦੀ ਗੱਲ ਕਰਨ, ਸਾਰਿਆਂ ਦੀ ਗੱਲ ਕਰਨ, ਪਰ ਇਹ ਸੋਚ ਲੈਣ ਵੀ ਭਾਈ ਇਹਨਾਂ ਮਜ਼੍ਹਬੀ ਸਿੱਖਾਂ ਦੇ ਨਾਲ ਖੜਨਗੇ ਕਿ ਨਹੀਂ ਖੜਦੇ। ਜੇ ਕੱਲ੍ਹ ਨੂੰ ਤੁਸੀਂ ਵੀ ਕਹਿਣਾ ਕਿ ਨਹੀਂ ਨਹੀਂ ਇਹਨਾਂ ਨਾਲ ਕੋਈ ਲੋੜ ਨਹੀਂ ਖੜਨ ਦੀ, ਫਿਰ ਬਈ ਮਜ਼੍ਹਬੀ ਸਿੱਖ ਵੀ ਸੋਚ ਕੇ ਖੜਨਗੇ, ਮਜ਼੍ਹਬੀ ਸਿੱਖਾਂ ਨੂੰ ਵੀ ਐਡੀ ਸੋਚਣ ਦੀ ਲੋੜ ਨਹੀਂ।
ਵਿਸ਼ਵ, ਮਾਫੀ ਮੰਗ ਲਈ ਉਦੋਂ ਬਾਅਦ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਦੋਂ ਸੋਸ਼ਲ ਮੀਡੀਆ ਤੇ ਲੋਕਾਂ ਨੇ ਕਮੈਂਟ ਕੀਤੇ, ਲੋਕਾਂ ਨੇ ਪੋਸਟਾਂ ਦੇ ਥੱਲੇ ਲਿਖਿਆ ਇਹਦੇ ਬਾਰੇ, ਮਾਫੀ ਮੰਗ ਲਈ। ਕਹਿੰਦੇ ਵੀ ਐਸਸੀ ਭਾਈਚਾਰੇ ਦੀਆਂ ਸ਼ਾਇਦ ਮੈਨੂੰ ਲੱਗਦਾ ਕਿਹਾ ਵੀ ਮੇਰੇ ਸਿਰ 'ਚ ਉਹਨਾਂ ਦੀਆਂ ਮਤਲਬ ਜੁੱਤੀਆਂ ਜਿਹੜੀਆਂ ਮੈਂ ਆਪਣੇ ਸਿਰ 'ਚ ਰੱਖਣ ਨੂੰ ਤਿਆਰ ਹਾਂ, ਇਹੋ ਜਿਹੀਆਂ ਗੱਲਾਂ ਮਤਲਬ ਬਾਅਦ ਦੇ ਵਿੱਚ ਕਈਆਂ ਮਾਫੀ ਮੰਗੀ, ਜਾਣੀ ਕਿ ਪਹਿਲਾਂ ਹੀ ਜੇ ਸੋਚ ਕੇ ਬੋਲਿਆ ਜਾਂਦਾ ਸ਼ਾਇਦ ਇੱਥੋਂ ਤੱਕ ਗੱਲ ਪਹੁੰਚਣੀ ਨਹੀਂ ਸੀ।
ਜੁੱਤੀਆਂ ਅਸਲ ਵਿੱਚ ਕੀ ਚੱਕਰ ਆ, ਜਿਹੜੀ ਬਾਲਮੀਕ ਕੌਮ ਆ ਸਾਡੀ ਉਹ ਵੀ ਰਾਜਨੀਤੀ ਦੇ ਵਿੱਚ ਬਹੁਤ ਅੱਗੇ ਆ। ਬਾਲਮੀਕ ਸਮਾਜ ਆ ਜਿਹੜਾ ਸਾਡਾ, ਬਾਲਮੀਕ ਭਾਈਚਾਰਾ, ਔਰ ਜਿਹੜਾ ਰਵਿਦਾਸੀਆ ਭਾਈਚਾਰਾ ਉਹ ਵੀ ਸਾਡਾ ਰਾਜਨੀਤੀ ਦੇ ਵਿੱਚ ਅੱਗੇ ਆ। ਜਿਹੜਾ ਮਜ਼੍ਹਬੀ ਸਿੱਖ ਆ ਉਹ ਇਹਨਾਂ ਨੇ ਜੁੱਤੀ ਦੇ ਹੇਠ ਦੱਬਿਆ ਹੋਇਆ, ਇਹਨਾਂ ਦੇ ਦਿਮਾਗ ਦੀ ਸੋਚ ਆ ਇਹ। ਸਹੀ ਆ, ਸਾਡੇ ਬੰਦੇ ਰਾਜਨੀਤੀ ਵਿੱਚ ਹੈ ਵੀ ਨਹੀਂ, ਪਰ ਇਹ ਹੁਣ ਚੀਜ਼ ਭੁੱਲ ਜਾਣ। ਇਹਨਾਂ ਨੇ ਬਿਆਨ ਦੇਤਾ, ਉਹ ਬਿਆਨ ਦਾ ਪਤਾ ਨਹੀਂ ਸੀ। ਔਰ ਰਹੀ ਗੱਲ ਮਾਫੀ ਮੰਗਣ ਦੀ, ਫਿਰ ਕੋਰਟਾਂ ਦੇ ਵਿੱਚ ਜਿੰਨੇ ਕੇਸ ਹੋਏ ਪਏ ਉਹ ਮਾਫੀ ਮੰਗਵਾ ਲਓ ਤੇ ਕੰਮ ਨਿਬੜ ਜੂਗਾ। ਸਾਡੇ ਆ ਠੇਸ ਪਹੁੰਚਦੀ ਆ, ਜਿਹੜੇ ਕੋਈ ਆਮ ਬੰਦਾ ਹੁੰਦਾ ਕੋਈ ਗੱਲ ਅਸੀਂ ਮੰਨਦੇ ਵੀ, ਇੱਕ ਬੰਦਾ ਜਿਹੜਾ ਪੰਜਾਬ ਲੈਵਲ ਤੇ ਪਾਰਟੀ ਦਾ ਪ੍ਰਧਾਨ ਹੋਵੇ, ਇਹ ਕੱਲ੍ਹ ਨੂੰ ਮਜ਼੍ਹਬੀ ਸਿੱਖਾਂ ਨੂੰ ਬਿਨਾਂ ਕੈਮਰੇ ਤੋਂ ਕੀ ਕੁਛ ਦੱਸਦਾ ਹੋਊਗਾ। ਕਾਲੇ ਰੰਗ ਕੀ ਦਾ ਰੰਗ ਦੋ ਆ। ਹੁਣ ਜੇ ਇਹਦੇ ਜਵਾਕਾਂ ਨੂੰ ਸਾਡੀਆਂ ਧੀਆਂ ਭੈਣਾਂ ਦੇ ਸਾਡੇ ਬੱਚਿਆਂ ਦੇ ਰੰਗ ਕਾਲੇ ਇਹਨੇ ਕਹਿਤਾ ਨਾ, ਤੇ ਜੇ ਹੁਣ ਮੈਂ ਕਹਾਂ ਤੇ ਜਵਾਕਾਂ ਦਾ ਨੱਕ ਵੇਖੋ ਕਿੱਡਾ ਭਾਰਾ, ਫੇਰ ਉਹ ਮੁੰਡਾ ਵੇਖੋ ਇਹਦਾ ਗੋਲ ਮਟੋਲ ਜਾਂ ਕੀ ਉਹਦੀ ਸ਼ਕਲ ਆ।
ਤੇਰੇ ਘਰ ਵਾਲੀ ਨੂੰ ਪਿਆਰਾ ਲੱਗਦਾ ਕਿ ਨਹੀਂ ਲੱਗਦਾ? ਉਹ ਕੁੜੀ ਦੇ ਦੀ ਦੇ ਦੰਦ ਬਾਹਰ ਨੂੰ, ਹੁਣ ਅਗਲਾ ਕੀ ਕਹੂਗਾ? ਧੀਆਂ ਭੈਣਾਂ ਨੂੰ ਐ ਕਹਿੰਦਾ, ਸਾਡੇ ਧੀਆਂ ਪੁੱਤਾਂ ਨੂੰ ਕਹੀ ਜਾਣ। ਮੈਂ ਇਹ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਿਆ, ਪਰ ਇਹ ਆਪ ਵੀ ਦੱਸਣ ਯਾਰ, ਸਾਡੇ ਧੀਆਂ ਪੁੱਤ ਪਰਖੋਗੇ ਫਿਰ ਸਾਨੂੰ ਤੁਹਾਡੇ ਧੀ ਪੁੱਤ ਕਿਵੇਂ ਚੰਗੇ ਲੱਗਣਗੇ? ਇਹੋ ਜਿਹੇ ਬਿਆਨ ਦੇ ਕੇ ਪੰਜਾਬ ਦੇ ਵਿੱਚ ਜਿਹੜਾ ਮਾੜਾ ਮੋਟਾ 100 ਦੇ ਵਿੱਚੋਂ 5-7% Punjab ਦੇ ਵਿੱਚ ਭਾਈਚਾਰਾ ਬਚਿਆ ਹੋਇਆ, ਇਹਦੇ ਵਰਗੇ ਬੰਦੇ ਮਿੱਟੀ ਪਾ ਦਿੰਦੇ ਆ ਜੇ ਭਾਈਚਾਰੇ ਤੇ। ਤੇ ਇਹਨਾਂ ਨੂੰ ਸੋਚ ਕੇ ਬਿਆਨ ਦੇਣੇ ਚਾਹੀਦੇ ਆ। ਤੇ ਮੈਂ ਔਰ ਜਿੰਨੇ ਵੀ ਆਪਣੇ ਮਜ਼੍ਹਬੀ ਸਿੱਖ ਸਮਾਜ ਦੇ ਬੰਦੇ ਆ, ਉਹ ਇੱਕ ਚੀਜ਼ ਨੋਟ ਕਰ ਲੈਣ ਕਿ ਜਿਹੜੇ ਬਿਆਨ ਤੁਸੀਂ ਦਿੰਨੇ ਆ, ਉਹ ਬਿਆਨਾਂ ਦੇ ਭਾਈ ਆ ਵੇਖ ਲਓ, ਜਿਹੜੇ ਬਿਆਨ ਤੁਹਾਡੇ ਦਿੱਤੇ ਆ, ਤੇ ਇਹ ਕੁਛ ਨਹੀਂ ਕਰ ਸਕਦੇ। ਹੁਣ ਜੇ ਤੁਸੀਂ ਆਖੋ ਵੀ ਇਹ ਸਾਡਾ ਜਿਹੜਾ ਕਹਿ ਲਓ ਵੀ ਸਾਡਾ ਰਾਜਾ ਵੜਿੰਗ ਬਣ ਜੂਗਾ, ਇਹਨੇ ਕਦੇ ਵੀ ਤੁਹਾਡਾ ਨਹੀਂ ਬਣਨਾ, ਇਹਨਾਂ ਦੀ ਸੋਚ ਨਹੀਂ ਕਦੇ ਬਣ ਸਕਦੀ। ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਸੀ, ਸਾਡੇ ਅੱਗੇ ਕਿਹੋ ਜਿਹਾ ਮਟੀਰੀਅਲ ਲਿਆ ਕੇ ਰੱਖਤਾ। ਉਹ ਕਿਹਨੂੰ ਕਹਿੰਦਾ ਸੀ? ਲਾਭ ਸਿੰਘ ਉੱਗੋਕੇ ਨੂੰ ਕਹਿੰਦਾ ਸੀ ਮਟੀਰੀਅਲ। ਯਾਰ ਪਾਰਟੀ ਚੱਲ ਜਿਹੜੀ ਮਰਜ਼ੀ ਹੋਵੇ। ਹੁਣ ਇਹਨਾਂ ਦਾ ਇੱਕ ਹੋਰ ਸਿਸਟਮ ਆ, ਇਹ ਸਾਰੇ ਦੇ ਸਾਰੇ ਕਿਤੇ ਨਾ ਕਿਤੇ ਏਕਾ ਕਰੀ ਬੈਠੇ ਆ ਵੀ ਚੰਨੀ ਮੁੱਖ ਮੰਤਰੀ ਨਹੀਂ ਲੱਗਣਾ ਚਾਹੀਦਾ। ਹੁਣ ਇੱਕ ਪਾਸੇ ਤਾਂ ਇਹ ਕਹਿੰਦੇ ਆ ਵੀ ਮਜ਼੍ਹਬੀ ਸਿੱਖਾਂ ਦਾ ਮੁੱਖ ਮੰਤਰੀ ਹੋਣਾ ਚਾਹੀਦਾ। ਹੁਣ ਇਹ ਮਜ਼੍ਹਬੀ ਸਿੱਖਾਂ ਦਾ ਜਿਹੜਾ ਕਹਿੰਦੇ ਆ ਮੁੱਖ ਮੰਤਰੀ ਹੋਣਾ ਚਾਹੀਦਾ, ਵੀ ਆਪੇ ਪਾੜ ਪੈ ਜੇ, ਪਾੜ ਪਊਗੇ ਇਹਦੇ ਨਾਲ ਰਵਿਦਾਸੀਆਂ ਤੇ ਮਜ਼੍ਹਬੀ ਸਿੱਖਾਂ ਦਾ। ਫਿਰ ਮੁੱਖ ਮੰਤਰੀ ਕਿਹੜਾ ਬਣੂ? ਚਾਹੇ ਰਾਜਾ ਬਣੂ, ਚਾਹੇ ਬਾਜਵਾ, ਚਾਹੇ ਕੋਈ ਹੋਰ ਬਣੂ। ਅਸੀਂ ਕਹਿੰਦੇ ਕੋਈ ਚੰਗਾ ਬੰਦਾ ਆ ਜੇ। ਪ੍ਰਗਟ ਸਿੰਘ ਜੀ ਠੀਕ ਆ, Punjab ਦੀ ਗੱਲ ਕਰਦੇ ਆ, ਚਰਨਜੀਤ ਚੰਨੀ Punjab ਦੀ ਗੱਲ ਕਰਦਾ, ਸੁਖਪਾਲ ਖਹਿਰਾ ਵੀ ਕਿਤੇ Punjab ਦੀ ਗੱਲ ਕਰਦਾ, ਹੋਰ ਬੜੇ ਆ ਜਿਹੜੇ Punjab ਦੀ ਗੱਲ ਕਰਦੇ ਆ, ਚੰਗੇ ਬੰਦੇ ਆਉਣ। ਪਰ ਜੇ ਹੁਣ ਆਪਾਂ ਕਿੱਗੇ ਵੀ ਇੱਕ ਜਾਤੀ ਵੇਖ ਕੇ ਪਾਸੇ ਸਿੱਟਿਆ ਜਾਵੇ, ਉਹ ਨਹੀਂ ਪਾਸੇ ਸਿੱਟਿਆ ਜਾਣਾ। ਕਿਤੇ ਨਾ ਕਿਤੇ ਗੱਲ ਇਹ ਵੀ ਕਰਦਾ ਰਾਜਾ ਵੜਿੰਗ, ਪਰ ਜਿਹੜੀ ਆਹ ਚੀਜ਼ਾਂ ਬੋਲਦਾ, ਇਹ ਚੀਜ਼ਾਂ ਬਈ ਸਾਡੇ ਖੰਜਰ ਖੋਂਪਦੀਆਂ। ਸਾਨੂੰ ਨੀਵੀਂ ਜਾਤੀ ਦੱਸਤਾ, ਨੀਵੀਂ ਜਾਤੀ ਦਾ ਕੀ ਮਤਲਬ ਹੋ ਗਿਆ? ਮੈਂ ਅੱਜ ਇਹ ਗੱਲ ਕਹਿਣਾ, ਜਿਹੜਾ ਕਿਸੇ ਵੀ ਜਾਤੀ 'ਚ ਜੰਮਿਆ, ਉਹਦੇ ਪਿਓ ਨੂੰ ਕਿਸੇ ਨੇ ਵੀ ਆਪਦਾ ਸਰਟੀਫਿਕੇਟ ਨਹੀਂ ਦਿੱਤਾ ਸੀ ਵੀ ਕੋਈ ਪੱਥਰ ਲਿਖਿਆ ਹੋਵੇ ਪੱਤਰ ਵੀ ਆ ਚੱਕੋ ਭਾਈ ਚਿੱਠੀ ਪੱਤਰ, ਮੈਂ ਤੁਹਾਡੇ ਘਰੇ ਜਨਮ ਲੈਣਾ। ਮਹਾਰਾਜ ਨੇ ਯਾਰ ਭੇਜਿਆ, ਤੁਸੀਂ ਇਹ ਤੇ ਜਾਤਾਂ ਪਾਤਾਂ 'ਚ ਪਾ ਕੇ ਬੈਠੇ ਆ। ਆਹ ਲੱਕੜਾਂ ਜਦੋਂ ਅੱਗ ਲੱਗ ਜਾਂਦੀ ਹੈ, ਲੱਕੜਾਂ ਨਹੀਂ ਪੁੱਛਦੀਆਂ ਜਾਤ। ਪਾਣੀ ਪੀਣ ਲੱਗਿਆ ਪਾਣੀ ਜਾਤ ਨਹੀਂ ਪੁੱਛਦਾ, ਪੈਸੇ ਜ਼ਰੂਰ ਪੁੱਛਦਾ ਜਦੋਂ ਆਪਾਂ ਸਟੇਸ਼ਨਾਂ ਤੇ ਜਾਂਦੇ ਹਾਂ, ਬੋਤਲ ਲੈਂਦੇ ਹਾਂ। ਸਾਡੀ ਨਾ ਤਾਂ ਇਹ ਕਹਿ ਲਓ ਰੋਟੀ ਜਾਤ ਪੁੱਛਦੀ ਆ, ਜਿਹੜੀਆਂ ਚੀਜ਼ਾਂ ਤੁਸੀਂ ਖਾਂਦੇ ਉਹੀ ਲੋਕ ਖਾਂਦੇ ਆ। ਚੱਕਰੇ ਤੁਸੀਂ ਚੰਗੀ ਤੇ ਲੋਕ ਮਾੜੀ ਖਾਂਦੇ ਆ। ਹੁਣ ਗੱਲ ਇਹ ਆਉਂਦੀ ਆ, ਜਾਤ ਕਰਕੇ ਬੜਾ ਕੁਛ ਹੋ ਜਾਂਦਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸੂਗਾ, ਉਹ ਗੱਲ ਦੇ ਵਿੱਚ ਸਾਰਾ ਕੁਛ ਹੀ ਆ। ਕਿਸੇ ਪਿੰਡ ਦੀ ਗੱਲ ਆ, ਇਹ ਗੱਲ ਵੀ ਸੱਚੀ ਅੱਜ ਤੋਂ 30-35 ਸਾਲ ਪਹਿਲਾਂ ਦੀ ਗੱਲ ਆ। ਉੱਥੇ ਬੜੇ ਮਜ਼੍ਹਬੀ ਸਿੱਖ ਸਮਾਜ ਸੀਗਾ ਤੇ ਉਹ ਕਹਿੰਦੇ ਨਾ ਜੀ ਆਪਾਂ ਐਤਕੀਂ ਮਜ਼੍ਹਬੀ ਸਿੱਖਾਂ ਦਾ ਯਾਰ ਸਰਪੰਚ ਚੁਣੀਏ, ਹਰ ਵਾਰੀ ਜੱਟ ਸਿੱਖ ਸਰਪੰਚ ਬਣਦਾ। ਤਾਂ ਜਿਹੜਾ ਉਹ ਜੱਟ ਭਾਈਚਾਰੇ ਦਾ ਬੰਦਾ ਸੀ, ਉਹ ਕਹਿੰਦਾ ਐਂ ਕਰੀਏ ਆਪਾਂ, ਉਹ ਕਹਿੰਦੇ ਜੀ ਹੁਣ ਤਾਂ ਕੰਮ ਖਰਾਬ ਹੋ ਗਿਆ, ਸਰਪੰਚ ਮੁਹੱਲੇ ਵਾਲੇ ਆਪ ਦਾ ਬਣਾਉਣਗੇ, ਪਹਿਲਾਂ ਸਾਨੂੰ ਵਿਹੜੇ ਵਾਲੇ ਕਹਿਣਗੇ। ਵਿਹੜੇ ਵਾਲੇ ਦਾ ਕੀ ਮਤਲਬ ਹੋ ਗਿਆ ਯਾਰ?
ਵਿਹੜੇ ਵਾਲਾ ਦੱਸੋ, ਅੱਜ ਮੈਨੂੰ ਬੋਲਣਾ ਪੈ ਰਿਹਾ ਇਹ ਗੱਲ, ਵਿਹੜੇ 'ਚ ਫਿਰਦੇ ਹਾਂ ਅਸੀਂ, ਵਿਹੜਾ ਕੀ ਹੁੰਦਾ? ਕਹਿੰਦਾ ਜੀ ਵਿਹੜੇ ਵਾਲੇ ਕਹਿ ਰਹੇ ਆ ਵੀ ਹੁਣ ਤੁਹਾਨੂੰ ਮਤਲਬ ਸਰਪੰਚ ਬਣਨਾ। ਉਹ ਕਹਿੰਦਾ ਕੋਈ ਗੱਲ ਨਹੀਂ, ਆਪਾਂ ਹੁਣੇ ਚੱਲਦੇ ਆ। ਉਹ ਗਿਆ ਸਕੂਟਰ ਤੇ, ਸਾਬਕਾ ਸਰਪੰਚ ਕਹਿੰਦਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਹਿੰਦਾ ਸਤਿ ਸ੍ਰੀ ਅਕਾਲ ਜੀ। ਕਹਿੰਦਾ ਮੈਂ ਸੁਣਿਆ ਤੁਸੀਂ ਆਪਦਾ ਮਜ਼੍ਹਬੀ ਸਿੱਖ ਸਰਪੰਚ ਬਣਾ ਰਹੇ ਆ, ਸਾਰਿਆਂ ਨੂੰ ਪਹਿਲਾਂ ਵਧਾਈ ਹੋਵੇ, ਵਧੀਆ ਗੱਲ ਆ। ਕਹਿੰਦੇ ਠੀਕ ਆ ਜੀ। ਕਹਿੰਦਾ ਪਰ ਜਾਣ ਲੱਗੇ ਇੱਕੋ ਗੱਲ ਕਹਿ ਗਿਆ, ਉੱਥੇ ਸਿੱਧੂ ਤੇ ਇੱਕ ਗੋਤ ਹੋਰ ਸੀ ਅਟਵਾਲ। ਕਹਿੰਦਾ ਪਰ ਜੇ ਯਾਰ ਸਿੱਧੂਆਂ ਦਾ ਤੁਸੀਂ ਸਰਪੰਚ ਬਣਾ ਦਿੰਦੇ ਨਾ, ਅਟਵਾਲ ਵੋਟਾਂ ਜ਼ਿਆਦੇ ਸੀਗੀਆਂ, ਕਹਿੰਦਾ ਜੇ ਸਿੱਧੂਆਂ ਦੀ ਬਣਾ ਦਿੰਦੇ ਨਾ ਤੁਸੀਂ ਸਰਪੰਚ ਤਾਂ ਵਧੀਆ ਸੀ। ਉੱਥੇ ਪਾੜਾ ਪੈ ਗਿਆ ਉਹਨਾਂ 'ਚ, ਸਰਪੰਚ ਉਹੀ ਬਣ ਗਿਆ ਜਿਹੜਾ ਆਇਆ ਸੀ ਸਕੂਟਰ ਤੇ। ਹੁਣ ਉਹੀ ਕੰਮ ਹੈ, ਕਦੇ ਕਹਿੰਦੇ ਮਜ਼੍ਹਬੀਆਂ ਦਾ ਮੁੱਖ ਮੰਤਰੀ ਲਾ ਦਿਓ, ਕਦੇ ਕਹਿੰਦੇ ਆ ਰਵਿਦਾਸੀਆਂ ਦਾ, ਕਦੇ ਕੁਛ ਵੀ, ਆਪੇ ਚੰਨੀ ਮੁੱਖ ਮੰਤਰੀ ਨਹੀਂ ਬਣੂਗਾ। ਇਹ ਸਿਆਸਤ ਤਾਂ ਸਮਝਣੀ ਪੈਣੀ ਕਿਸੇ ਨੂੰ। ਪਰ ਦੂਜੀ ਗੱਲ, ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਚਾਹੀਦਾ, ਕੋਈ ਐਸਸੀ ਬੀਸੀ ਜਨਰਲ ਨਹੀਂ ਚਾਹੀਦਾ, ਜਿਹੜਾ ਸਾਡੀ ਇਨਸਾਨੀਅਤ ਦੀ ਗੱਲ ਕਰੇ, ਜਿਹੜਾ ਹਰ ਘਰ ਰੁਜ਼ਗਾਰ ਦੇਵੇ। ਉਹ ਚਾਹੇ ਉਹ ਜਨਰਲ ਆ, ਚਾਹੇ ਉਹ ਬੀਸੀ ਆ, ਚਾਹੇ ਉਹ ਐਸਸੀ ਆ, ਉਹ ਵੇਖੇ ਕਿਹੜਾ ਗਰੀਬ ਬੰਦਾ, ਗਰੀਬ ਦੀ ਗੱਲ ਕਰੇ। ਸਾਡੇ ਅੱਜ ਤੱਕ ਗਰੀਬ ਦੀ ਗੱਲ ਨਹੀਂ ਹੋਈ। ਗਰੀਬ ਉੱਥੇ ਦਾ ਉੱਥੇ ਰਹਿ ਜਾਂਦਾ, ਜਿਹਦੇ ਕੋਲ ਪਾਵਰ ਆ, ਚਾਹੇ ਉਹ ਐਸਸੀ ਹੋਵੇ, ਚਾਹੇ ਬੀਸੀ, ਚਾਹੇ ਜਨਰਲ ਹੋਵੇ, ਉਹ ਬੁੱਲੇ ਲੁੱਟ ਕੇ ਲੈ ਜਾਂਦਾ। ਤੇ ਐਦਾਂ ਹੀ ਹੁੰਦਾ ਆ ਰਿਹਾ। ਤਾਂ ਸਾਡਾ ਭਲਾ ਨਹੀਂ ਹੋ ਸਕਦਾ ਜਿੰਨਾ ਚਿਰ ਰਾਜੇ ਵੜਿੰਗ ਵਰਗੇ ਸੋਚ ਲਈ ਬੈਠੇ ਆ। ਤੇ ਮੈਂ ਨਾਲ ਤੁਹਾਨੂੰ ਇੱਕ ਹੋਰ ਬੇਨਤੀ ਕਰਦਾ, ਮਲੋਟ ਹਲਕੇ ਤੋਂ ਮੈਂ ਐਮਐਲਏ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ ਸਮਝ ਲਓ। ਤੇ ਮਲੋਟ ਹਲਕੇ ਤੋਂ ਆ ਸਾਲ ਪਿਆ ਵੋਟਾਂ ਦਾ, ਐਸਸੀ ਸੀਟ ਆ ਉਹ, ਹਲੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਹਨੂੰ ਜਨਰਲ ਕਰਨ ਨੂੰ ਫਿਰਦੇ ਆ। ਤੇ ਇਹ ਹੁਣ ਕੰਮ ਨਾ ਕਰਿਆ ਜੇ, ਉੱਥੋਂ ਮੈਂ ਜਾ ਕੇ ਪ੍ਰਚਾਰ ਕਰਾਂਗੇ, ਤੁਸੀਂ ਵੀ ਸਾਥ ਦਿਆ ਜੇ। ਤੇ ਮਲੋਟ ਹਲਕੇ ਵਾਲਿਆਂ ਨੂੰ ਬੇਨਤੀ ਕਰਦੇ ਆ, ਤੁਸੀਂ ਐਮਐਲਏ ਬਥੇਰੇ ਬਣਾਏ ਹੋਣਗੇ, ਪਰ ਮੈਂ ਐਮਐਲਏ ਨਹੀਂ ਬਣਨਾ ਆਉਣਾ, ਤੁਹਾਨੂੰ ਦੱਸਣਾ ਕਿ ਤੁਹਾਡੇ ਹੱਕ ਕੀ ਆ ਔਰ ਤੁਹਾਡਾ ਜਿਹੜਾ ਕੰਮ ਆ, ਤੁਹਾਡਾ ਕੰਮ ਕੀ ਹੋਣਾ, ਇਹ ਯਾਦ ਰੱਖ ਲਿਆ ਜੇ। ਔਰ ਤੁਹਾਨੂੰ ਬਰਾਬਰਤਾ ਦੇਣ ਆ ਰਿਹਾ, ਇਹ ਯਾਦ ਰੱਖਿਆ ਜੇ, ਪਰ ਤੁਹਾਨੂੰ ਸਾਥ ਦੇਣਾ ਪਊਗਾ। ਤੁਹਾਡੇ ਪਿੰਡਾਂ ਦੇ ਵਿੱਚ ਆ ਰਿਹਾ, ਗੱਲਾਂ ਸਾਰੀਆਂ ਤੁਹਾਨੂੰ ਦੱਸ ਦਊਂਗਾ ਔਰ ਤੁਹਾਨੂੰ ਵੀ ਬੇਨਤੀ ਆ ਤੁਸੀਂ ਸਾਥ ਦਿਆ ਜੀ। ਮੈਂ ਇਹ ਵੀ ਬੇਨਤੀ ਕਰਦਾ, ਕੱਲ੍ਹ ਨੂੰ ਸਾਡਾ ਕੋਈ ਜਨਰਲ ਭਾਈਚਾਰਾ ਇਸ ਗੱਲ ਦਾ ਗੁੱਸਾ ਨਾ ਕਰੇ। ਨਾ ਤਾਂ ਮੈਂ ਜਾਤ ਪਾਤ ਤੇ ਗੱਲ ਕੀਤੀ ਹੈ, ਨਾ ਮੈਂ ਕਰਨੀ। ਮੈਂ ਹਮੇਸ਼ਾ ਕਿਹਾ ਜਿਹੜਾ ਭਾਈ ਗਰੀਬ ਆ, ਚਾਹੇ ਉਹ ਐਸਸੀ, ਬੀਸੀ, ਜਨਰਲ, ਹਿੰਦੂ, ਮੁਸਲਮ, ਸਿੱਖ, ਈਸਾਈ, ਉਹਨਾਂ ਨੂੰ ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਚੀਜ਼ਾਂ ਬਾਈ ਜੀ ਆਪਣੀਆਂ ਸਾਰਿਆਂ ਦੀਆਂ ਲੋੜੀਂਦੀਆਂ। ਜੇਕਰ ਰਾਜੇ ਵੜਿੰਗ ਵਰਗੇ ਇਹਨਾਂ ਮੱਤਾਂ ਨੂੰ ਪਾਸੇ ਰੱਖ ਕੇ ਆਪਣਾ ਸਿਹਤ ਡਿਪਾਰਟਮੈਂਟ ਚੰਗੇ ਕਰ ਦੇਣ ਤੇ ਆਪਣਾ ਰੁਜ਼ਗਾਰ ਵਧੀਆ ਕਰ ਦੇਣ ਔਰ ਆਪਾਂ ਨੂੰ ਸਿੱਖਿਆ ਚੰਗੀ ਕਰ ਦੇਣ, ਤਾਂ ਆਪਾਂ ਕਦੋਂ ਦੇ ਵਧੀਆ ਹੋ ਜਾਂਦੇ। ਜੇ ਆਪਾਂ ਸਿਹਤ ਡਿਪਾਰਟਮੈਂਟ ਦੀ ਗੱਲ ਕਰੀਏ, ਰਾਜੇ ਵੜਿੰਗ ਵਰਗੇ ਬਿਮਾਰ ਹੋਣਗੇ, ਦੰਦ ਦੁਖੂਗਾ, ਇਹਨਾਂ ਵਾਸਤੇ ਮੋਹਾਲੀ, ਚੰਡੀਗੜ੍ਹ ਪਿਆ, ਉਸ ਤੋਂ ਬਾਅਦ ਦਿੱਲੀ ਪਈ ਆ ਤੇ ਬਾਹਰਲੀ ਕੰਟਰੀ ਪਈ ਆ। ਸਾਡੇ ਇੱਥੇ ਪਥਰੀਆਂ ਦੇ ਆਪਰੇਸ਼ਨ ਨਹੀਂ ਹੁੰਦੇ ਹਸਪੀਟਲਾਂ ਦੇ ਵਿੱਚੋਂ ਛੇਤੀ ਕਿਤੇ। ਦੂਜੀ ਗੱਲ, ਜੇਕਰ ਆਪਣਾ ਜਿਹੜੇ ਕਹਿ ਲਓ ਪ੍ਰਾਈਵੇਟ ਹਸਪੀਟਲਾਂ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਦੇ ਇਲਾਜ ਨਾ ਹੋਇਆ ਕਰਨ ਤਾਂ ਸਰਕਾਰੀ ਹਸਪੀਟਲਾਂ 'ਚ ਹੋਇਆ ਕਰਨ, ਇਹੋ ਜਿਹਾ ਕਾਨੂੰਨ ਬਣਾਉਣੇ ਤੇ ਆਪਾਂ ਵੀ ਸਰਕਾਰੀ ਹਸਪੀਟਲਾਂ ਦੇ ਆਨੰਦ ਲੈ ਲਾਂਗੇ, ਚੰਗਾ ਹੋ ਜਾਊਗਾ। ਇੱਕ ਚੀਜ਼ ਇਹ ਹੋ ਗਈ, ਅੱਜ ਕੱਲ੍ਹ ਬੱਚਾ ਜਿਹੜਾ ਉਹ ਹਸਪੀਟਲ 'ਚ ਜਨਮ ਲੈਂਦਾ, ਨਾ ਕਿ ਕਿਤੇ ਦਾਦੇ ਨਾਨਕਿਆਂ ਤੇ। ਦੂਜੀ ਗੱਲ ਆਉਂਦੀ ਆ, ਬੱਚਾ ਜਦੋਂ ਵੱਡਾ ਹੁੰਦਾ ਉਹਨੂੰ ਸਿੱਖਿਆ ਚਾਹੀਦੀ ਆ। ਪ੍ਰਾਈਵੇਟ ਸਕੂਲਾਂ ਦੇ ਵਿੱਚ ਸਿਪਾਹੀ ਤੋਂ ਲੈ ਕੇ ਡੀਸੀ ਤੱਕ ਦੇ, ਮੈਂਬਰ ਤੋਂ ਲੈ ਕੇ ਮੁੱਖ ਮੰਤਰੀਆਂ ਤੱਕ ਦੇ ਬੱਚੇ ਪੜ੍ਹਦੇ ਆ, ਤੇ ਜੇ ਇੱਥੇ ਸਰਕਾਰੀ ਟੀਚਰਾਂ ਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹੀ ਜਾਂਦੇ ਆ। ਇਹ ਇਹੋ ਜਿਹਾ ਕਾਨੂੰਨ ਬਣਾਉਣ ਕਿ ਜਿੰਨੇ ਸਰਕਾਰੀ ਅਧਿਕਾਰੀ ਆ, ਜਿੰਨੇ ਰਾਜਨੀਤਿਕ ਬੰਦੇ ਆ, ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਨਗੇ। ਇਹਦੇ ਨਾਲ ਤੁਹਾਡੇ ਜਿਹੜੇ ਮਜ਼ਦੂਰਾਂ ਦੇ ਬੱਚੇ ਆ, ਗਰੀਬ ਕਿਸਾਨਾਂ ਦੇ ਬੱਚੇ ਆ, ਤੁਹਾਡੇ ਬੱਚਿਆਂ ਦੇ ਬਰੋਬਰ ਪੜ੍ਹਨਗੇ, ਤਾਂ ਭਾਈ ਸਾਹਿਬ ਸਰਕਾਰੀ ਸਕੂਲਾਂ ਦੀ ਤਰੱਕੀ ਵੀ ਹੋ ਸਕਦੀ ਆ। ਰੁਜ਼ਗਾਰ ਆ, ਜਿਵੇਂ ਵੋਟ ਬਣਦੀ 18 ਸਾਲ ਦੀ ਉਮਰ ਦੇ ਵਿੱਚ, ਉਸੇ ਤਰ੍ਹਾਂ 20 ਸਾਲ ਦੇ ਵਿੱਚ, 19 ਸਾਲ ਦੇ ਵਿੱਚ ਰੁਜ਼ਗਾਰ ਮਿਲ ਜਾਣਾ ਚਾਹੀਦਾ ਉਹਦੀ ਪੜ੍ਹਾਈ ਦੇ ਅਨੁਸਾਰ। ਤਾਂ ਮੈਂ ਤੁਹਾਨੂੰ ਕਹਿੰਦਾ ਕਦੇ ਵੀ ਆਪਾਂ ਭੁੱਖੇ ਨਹੀਂ ਮਰਦੇ, ਕਦੇ ਜਾਤੀਆਂ ਦੇ ਛੇਤੀ ਰੌਲੇ ਨਹੀਂ ਪੈਂਦੇ। ਪਰ ਇਹਨਾਂ ਲੋਕਾਂ ਨੇ ਇਹੋ ਜਿਹੇ ਕੰਮ ਨਹੀਂ ਕੀਤੇ, ਇਕੱਲੀਆਂ ਜਾਤੀਆਂ ਦੇ ਰੌਲੇ ਪਾਏ ਆ। ਬਾਕੀ ਜੇ ਵੀਰ ਮੇਰੇ ਕਿਸੇ ਦੀ ਗੱਲ ਨੂੰ ਕੋਈ ਦੁੱਖ ਲੱਗਿਆ, ਦੁੱਖ ਲੱਗਣ ਵਾਲੀ ਕੋਈ ਗੱਲ ਕਹਿਤੀ ਹੋਊਗੀ, ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਪਰ ਰਾਜਾ ਵੜਿੰਗ ਸਾਡੇ ਰੰਗ ਤੇ ਬੇਰੰਗ ਪਰਖਦਾ, ਇਹ ਸ਼ਬਦ ਬਈ ਅਸੀਂ ਪਿੰਡਾਂ 'ਚੋਂ ਵੀ ਸੁਣਦੇ ਆ, ਅਸੀਂ ਦੁਖੀ ਹੋਏ ਪਏ ਆ। ਇਹ ਦੱਸਣ ਚੱਕਰ ਕੀ ਆ? ਕੀ ਇਹ ਕੱਲ੍ਹ ਨੂੰ ਚਾਹੁੰਦੇ ਆ ਵੀ ਅਸੀਂ ਕੋਈ ਆ ਕੇ ਕਿਸੇ, ਅਸੀਂ ਇਸ ਦੇਸ਼ ਦੇ ਉਂਝ ਅਸੀਂ ਕਹਿ ਦਿੰਦੇ ਹਾਂ ਸਾਡਾ ਦੇਸ਼ ਭਾਰਤ ਮਹਾਨ, ਕਾਹਦਾ ਮਹਾਨ ਹੋ ਗਿਆ ਇਹ? ਕਿਹੜੀ ਚੀਜ਼ ਦਾ ਮਹਾਨ ਹੋ ਗਿਆ? ਜਿਹੜੇ ਆਪਾਂ ਜਾਤਾਂ ਪਾਤਾਂ ਨੂੰ ਲੈ ਕੇ ਚੱਲ ਰਹੇ ਹਾਂ, ਕਿਸੇ ਮਸਲਿਆਂ ਨੂੰ ਲੈ ਕੇ ਚੱਲ ਰਹੇ ਹਾਂ, ਸਾਡਾ ਕੀ ਭਲਾ ਹੋ ਜਾਊਗਾ? ਸਾਨੂੰ ਕੋਈ ਦੇਸ਼ ਵਿਰੋਧੀ ਦੇਸ਼ ਦੀ ਲੋੜ ਨਹੀਂ। ਜਦੋਂ ਅਸੀਂ ਆਪਸ ਵਿੱਚ ਲੜੀ ਜਾਂਦੇ ਹਾਂ, ਵੀਰ ਮੇਰੇ, ਉਹ ਮਾਂ ਜਿਹੜੇ ਐਸਸੀ ਆ ਉਹਨਾਂ ਨੂੰ ਮਾਂ ਦੇ ਪੇਟੋਂ ਉਹ ਜਨਮ ਲੈਂਦੇ ਆ। ਜਿਹੜਾ ਜਰਨਲ ਆ, ਜੇ ਉਹ ਮੂੰਹ ਚੋਂ ਜਨਮ ਲੈਂਦਾ, ਜੇ ਉਹ ਕਿਸੇ ਸੋਨੇ ਦੀ ਗੁਫਾ ਚੋਂ ਜਨਮ ਲੈਂਦਾ, ਸਾਨੂੰ ਤਾਂ ਦੱਸਦੇ, ਅਸੀਂ ਮੰਨ ਲਾਂਗੇ ਅਸੀਂ ਨੀਵੇਂ। ਅਸੀਂ ਕਿਹੜੀ ਗੱਲੋਂ ਨੀਵੇਂ ਆ? ਇਹ ਦੇਸ਼ ਸਾਡਾ ਸੀ, ਮੂਲ ਨਿਵਾਸੀ ਆ। ਪਤਾ ਕਰੇ ਰਾਜਾ ਵੜਿੰਗ ਸਾਡੇ ਰੰਗ ਕਿਉਂ ਕਾਲੇ ਆ, ਕੀ ਅਸੀਂ ਅਫਰੀਕਾ ਤੋਂ ਆਏ ਆ ਜਾਂ ਕਿੱਥੋਂ ਆਏ ਆ, ਕਿਹੜੀ ਗੱਲੋਂ? ਇਹ ਜੰਮਪਲ ਸਾਡੀ ਧਰਤੀ ਆ। ਇਹ ਭਾਰਤ ਵਿੱਚ ਪਹਿਲੋਂ ਪਹਿਲ ਜਿਹੜੇ ਕਹ ਲਓ ਮੂਲ ਨਿਵਾਸੀ ਆਏ ਆ, ਮਨੂਵਾਦੀ ਬਾਅਦ ਚ ਆਏ ਆ। ਇਹ ਪਤਾ ਕਰਨ ਫਿਰ ਪਤਾ ਲੱਗੂਗਾ। ਇਹਨਾਂ ਨੂੰ ਪਤਾ ਕੱਖ ਨਹੀਂ, ਇਕੱਲੀਆਂ ਇੱਥੋਂ ਬਾਦਲਾਂ ਬੂਦਲਾਂ ਦੇ ਖਿਲਾਫ ਬੋਲਣਾ ਜਾਣਦੇ ਆ। ਇਹ ਯਾਦ ਰੱਖੋ ਜੀ।
ਤਾਂ ਬਿਲਕੁਲ ਵਿਸ਼ਵਦੀਪ ਸਾਡੇ ਨਾਲ ਮੌਜੂਦ ਸੀਗਾ ਔਰ ਰਾਜਾ ਵੜਿੰਗ ਦੇ ਉਸ ਬਿਆਨ ਤੇ ਕਾਫੀ ਚਰਚਾ ਹੋਈ ਆ ਕਿ ਵੋਟਾਂ ਦੇ ਵਕਤ ਸਾਰਿਆਂ ਨੂੰ ਇੱਕ ਮੰਨਿਆ ਜਾਂਦਾ, ਲੇਕਿਨ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਬਿਆਨ ਦੇਣਾ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਹਿਣਾ ਕਿਤੇ ਨਾ ਕਿਤੇ ਇਹ ਸ਼ੋਭਾ ਨਹੀਂ ਦਿੰਦੀਆਂ। ਇਹਦੇ ਨਾਲ ਵਾਕਿਆ ਹੀ ਪੂਰੇ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਬਹੁਤ ਜ਼ਿਆਦਾ ਖਰਾਬ ਹੁੰਦਾ, ਜਿਵੇਂ ਹੁਣ ਮਾਹੌਲ ਖਰਾਬ ਹੋਇਆ ਦੇਖਿਆ ਜਾ ਸਕਦਾ। ਦੇਖਦੇ ਹਾਂ, ਹਾਲਾਂਕਿ ਰਾਜਾ ਵੜਿੰਗ ਹੋਣਾ ਨੇ ਮਾਫੀ ਤਾਂ ਮੰਗ ਲਈ ਆ ਲਾਈਵ ਹੋ ਕੇ ਸੁਬਾਈ ਕਿ ਮੈਂ ਮਾਫੀ ਮੰਗਦਾ ਇਸ ਪੂਰੇ ਵਿਸ਼ੇ ਤੇ, ਲੇਕਿਨ ਸੁਮੋਟੋ ਨੋਟਿਸ ਜਿਹੜਾ ਉਹ ਐਸਸੀ ਕਮਿਸ਼ਨ ਵੱਲੋਂ ਕੱਢ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਰਾਜੇ ਵੜਿੰਗ ਨੂੰ ਜਦੋਂ ਬੁਲਾਇਆ ਗਿਆ ਹੈ ਆਉਣ ਵਾਲੇ ਦਿਨਾਂ 'ਚ, ਉਸ ਸਮੇਂ ਰਾਜਾ ਵੜਿੰਗ ਉੱਥੇ ਕੀ ਆਪਣੀ ਪ੍ਰਤੀਕਿਰਿਆ ਰੱਖਦੇ ਨੇ, ਜਾਂ ਲੋਕ ਜਿਹੜੇ ਨੇ, ਜੋ ਲੋਕਾਂ ਦੇ ਵਿੱਚ ਗੁੱਸਾ ਭਰਿਆ ਹੋਇਆ ਜਾਂ ਲੋਕਾਂ ਦੇ ਵਿੱਚ ਜੋ ਇਸ ਵੀਡੀਓ ਨੂੰ ਲੈ ਕੇ ਰੌਲਾ ਚੱਲ ਰਿਹਾ, ਤਾਂ ਲੋਕ ਇਸ ਤੋਂ ਬਾਅਦ ਕੀ ਸੋਚਣਗੇ, ਇਹ ਤਾਂ ਹੁਣ ਆਉਣ ਵਾਲੇ ਸਮੇਂ ਤੇ ਨਿਰਭਰ ਕਰਦਾ। ਤੁਹਾਡੀ ਕੋਈ ਰਾਏ ਆ ਤਾਂ ਕਮੈਂਟ ਦੇ ਵਿੱਚ ਜ਼ਰੂਰ ਸਾਂਝੀ ਕਰਨ। ਅਗਰ ਕਿਸੇ ਨੂੰ ਲੱਗਦਾ ਹੈ ਕਿ ਇਸ ਵੀਡੀਓ ਤੋਂ ਬਾਅਦ ਕਿ ਕਥਿਤ ਇਲਜ਼ਾਮ ਨੇ, ਸਾਡਾ ਪੱਖ ਚਾਹੀਦਾ ਸੀ, ਤਾਂ ਸਕਰੀਨ ਤੇ ਦਿੱਤੇ ਨੰਬਰਾਂ ਤੇ ਜਾਂ ਈਮੇਲ ਆਈਡੀ ਤੇ ਸੰਪਰਕ ਕਰਕੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।